ਉਹ ਫੁਕਰਾ ਵੀ ਹੁੰਦਾ ਤੁਰਿਆ ਓਏ।
ਹਾਂ, ਦੇਖਿਓ, ਇੰਨੀਆਂ ਇੰਨੀਆਂ ਫੁਕਰੀਆਂ ਸਿੱਟੂਗਾ, ਤੁਸੀਂ ਸੁਣੀ ਚੱਲਿਓ ਹੁਣ।
ਹੂੰ ਹੂੰ।
ਆ ਜਾ ਖੁਸ਼ੀ, ਮਾਮੇ ਕਾ ਘਰ ਆ ਗਿਆ।
ਠੀਕ ਆ, ਠੀਕ ਆ ਬਈ। ਉਹ ਅਖਬਾਰ ਚ ਮਿਲ ਗਈ ਸੀ, ਲੈ ਆਇਆ ਸੀ ਮੈਂ। ਮੋਟਰ ਨਵਾਂ ਲੱਤਾ ਗਾ।
ਗੱਡੀ ਸਰਵਿਸ ਕਰਾਉਣੀ ਦਿੱਤੀ ਐ, ਇਹਦਾ ਕਿਸੇ ਦਾ ਊਂ ਫੜ ਲਿਆ ਮੈਂ।
ਅੱਛਾ, ਨਮਸਤੇ।
ਨਮਸਤੇ ਦੀਦੀ।
ਨਮਸਤੇ ਜੀ। ਇਹ ਕੱਲਾ ਫੁਕਰਨ ਵਾਸਤੇ ਰੱਖਿਆ ਹੋਇਆ, ਇਹਨੂੰ ਐ ਨਹੀਂ ਪਤਾ ਵੀ ਮੈਂ ਤਾਂ ਵੱਡੀ ਆ, ਜਦੋਂ ਇਹਨਾਂ ਨੇ ਨਮਸਤੇ ਕਰੀ ਆ ਵੀ ਮੇਰਾ ਵੀ ਫਰਜ਼ ਬਣਦਾ ਨਮਸਤੇ ਕਰਨਾ ਦਾ।
ਉਹ ਸਾਨੂੰ ਪਤਾ ਹੀ ਹੈ।
ਆ ਜਾ ਅੰਦਰ ਜਲਦੀ।
ਲੈ ਲੈ ਲੈ, ਨਮਸਤੇ ਕਰਾ ਲਾ ਦੀਦੀ। ਜਿਹੋ ਜਿਹਾ ਸੁਭਾਅ ਹੁੰਦਾ, ਉਹ ਬਦਲਦਾ ਨਹੀਂ।
ਦੇਖ ਲਿਆ ਮੈਂ।
ਚੱਲ ਕੋਈ ਨਾ ਦੀਦੀ।
ਆਹ ਤਾਂ ਹੈਗਾ ਹੀ ਆ।
ਆਉਂਦਾ ਹੀ ਲੱਗ ਗਿਆ, ਗੱਡੀ ਤੇ ਆਉਣਾ ਸੀ, ਐਂ ਕਰੋ।
ਉਹ ਚੰਗਾ ਫੁੱਫੜ ਵੀ ਆ ਗਿਆ ਓਏ।
ਹਾਂ, ਨਾਲ ਫੁਕਰਾ ਕਿੱਥੋਂ ਆ ਗਿਆ?
ਨਾਲ
ਚੱਲ ਮਿਲਿਆ ਹੀ।
ਹਾਂ ਵੀ, ਕੀ ਹਾਲ ਆ ਵਾ?
ਨਮਸਤੇ ਜੀ।
ਵੀਰ, ਨਮਸਤੇ।
ਫੁੱਫੜਾ ਕਿਵੇਂ ਖਾਲੀ ਹੱਥ ਹੀ ਆ ਗਿਆ?
ਫੁੱਫੜ ਨਹੀਂ ਲੱਗਦਾ ਉਹ, ਮੇਰੇ ਪੈਰੀ ਹੱਥ ਕੌਣ ਲਾਊਗਾ?
ਖਾਲੀ ਹੱਥ ਆ ਗਿਆ।
ਖਾਲੀ ਹੱਥ ਦਾ ਆ ਗਿਆ ਤੂੰ।
ਖਾਲੀ ਹੱਥ ਆ ਗਿਆ, ਨਾਲੇ ਮੇਰੇ ਪੈਰੀ ਹੱਥ ਕੌਣ ਲਾਊਗਾ? ਉਹ ਜ਼ਿਆਦਾ ਫੁੱਫੜ ਆ ਤੁਹਾਡਾ।
ਉਹ ਤੂੰ ਖਾਲੀ ਹੱਥ ਆ ਗਿਆ, ਫੁੱਫੜ ਤਾਂ ਲੈ ਕੇ ਤਾਂ ਆਇਆ ਸਮਾਨ।
ਨਮਸਤੇ ਵੀ ਨਹੀਂ ਕਰੀ ਫੁਕਰੇ ਨੇ।
ਉਹ ਫੁਕਰਾ ਵਾਲਾ ਫੁਕਰਿਆਂ ਚ ਫੁਕਰਿਆਂ
ਨੇ ਨਮਸਤੇ ਕਰਤੀ, ਕਰੀ ਵੀ।
ਫੁਕਰਾ ਤਾਂ ਹੈਗਾ।
ਚ ਤਾਂ ਰੱਬ ਵੀ ਥੱਲੇ ਦਰ ਦਿੰਦਾ।
ਕਾਹਦੇ ਭਤੀਜੇ ਤੁਸੀਂ, ਤੁਹਾਨੂੰ ਪਤਾ ਨਹੀਂ ਕੋਈ ਆਇਆ ਗਿਆ।
ਤੂੰ ਤਾਂ
ਫੁਕਰੇ ਦੇ ਤਾਂ ਮਾਨੀ ਨੂੰ ਫੜ ਕੇ
ਆਏ ਗਿਆ ਤੂੰ ਤਾਂ ਤੂੰ ਤਾਂ ਲੈ ਕੇ ਤਾਂ ਕੁਛ ਆਇਆ ਨਹੀਂ ਤੂੰ।
ਚੱਲ ਕੋਈ ਨਾ ਪੁੱਤ, ਕੋਈ ਆ ਜਾਓ।
ਲੰਗ ਮਲੰਗ।
ਨੰਗਾ ਮਲੰਗਾ ਫੁੱਫੜਾ ਤੂੰ ਤਾਂ।
ਆ ਕੁਰਸੀ ਕਰਸੀ ਲੈ ਕੇ ਆਓ।
ਨਮਸਤੇ ਜੀ।
ਕੁਰਸੀ ਬਹਿ ਜਾ ਮੰਜੇ ਤੇ, ਦੂਜਾ ਫੁੱਫੜ ਵੀ ਬੈਠਾ ਨਾਲੇ
ਮੰਜੇ ਮੁੰਜੇ ਤੇ ਨਹੀਂ ਨਾ ਮੈਂ, ਚੱਲ ਕੁਰਸੀ ਲੈ ਕੇ ਆਓ।
ਹਾਂਜੀ,
ਐਂ ਕਰ ਫਿਰ ਥੱਲੇ ਹੀ ਬਹਿ ਜਾ।
ਨਮਸਤੇ ਭਾਬੀ, ਠੀਕ ਹੋ?
ਆ ਬਹਿ ਜਾ, ਇੱਥੇ ਬਹਿ ਜਾ। ਆ ਕੁਰਸੀ ਲਿਆ ਦਿੰਦਾ ਯਾਰ।
ਚਲੋ ਪੁੱਤ, ਬੈਠ ਬੈਠੋ ਉੱਧਰ।
ਆ ਕੁਰਸੀ ਫੜਾ।
ਨਮਸਤੇ ਵੀ ਨਹੀਂ ਮੰਨਦਾ। ਮੰਮੀ, ਆਪ ਜਾ ਕੇ ਮਿਲ ਲਓ, ਤੁਹਾਨੂੰ ਪਤਾ ਤਾਂ ਹੈਗਾ ਉਹ ਕਹੇ ਜਾ ਭਾਲ ਕੇ ਦਿੱਤਾ ਮੈਨੂੰ। ਉਹ ਨਹੀਂ ਆਉਂਦਾ ਤੁਹਾਡੇ ਕੋਲੇ। ਜਾਓ ਭਾਬੀ, ਤੁਸੀਂ ਜਾ ਕੇ ਮਿਲ ਲਓ। ਉਹ ਵੱਡਾ ਬੰਦਾ, ਉਹ ਨਹੀਂ ਆਉਂਦਾ ਤੁਹਾਡੇ ਕੋਲੇ। ਨਮਸਤੇ।
ਇਧਰ ਨੂੰ ਆ ਜੀ ਮਾੜਾ ਜਿਹਾ।
ਹੋਰ ਠੀਕ ਠਾਕ ਹੈ ਘਰੇ ਸਾਰੇ?
ਹਾਂ ਹਾਂ, ਵਧੀਆ ਵਧੀਆ।
ਖਾਣ ਨੂੰ ਲਿਆ ਦਿੰਦੇ ਆ। ਭੂਆ, ਕੀ ਖਾਓਗੇ?
ਕੁਛ ਮਰਜ਼ੀ ਲਿਆਈ ਪੁੱਤ, ਕੋਈ ਗੱਲ ਨਹੀਂ।
ਤੁਸੀਂ ਭੂਆ?
ਜਿਹੜਾ ਕੁਛ ਲੈ ਆਉਂਗੀ ਬੇਟੇ।
ਫੁੱਫੜ, ਤੁਸੀਂ ਦੱਸ ਦਿਓ।
ਉਹ ਲਿਆ, ਕੁਛ ਮਰਜ਼ੀ ਲੈ ਲਾ ਉਹ।
ਫੁੱਫੜ, ਚਾਬੀ ਦੇ ਮੋਟਰਸਾਈਕਲ ਦੀ।
ਮੋਟਰਸਾਈਕਲ ਦੀ ਚਾਬੀ ਦੇ ਦਿਓ ਤੇ ਵਗ ਜਾਂਦੇ
ਵਿੱਚ ਬੁੱਚ ਨਾ ਮਾਰਿਓ ਕਾਸੇ ਦੇ।
ਆ। ਤੁਸੀਂ ਤਾਂ ਦਿਓ ਹੀ ਨਾ, ਤੁਸੀਂ ਸਕੂਟਰੀ ਦੀ ਚਾਬੀ ਦੇ ਦਿਓ।
ਆ ਲੈ ਸਕੂਟੀ ਲੈ ਆ ਯਾਰ।
ਪਹਿਲੇ ਹੀ ਕਹਿਣ ਲੱਗ ਜਾਂਦੀ ਆ।
ਤੇਲ ਨਹੀਂ ਹੋਣਾਗਾ ਤਾਂ ਕਹਿਣ ਲੱਗ ਜਾਂਦੇ ਵੀ ਰਾਹ 'ਚ ਨਾ ਖੜ ਜੇ ਕਿਤੇ।
ਫੜ ਲੈ ਚਾਬੀ।
ਹੋਰ ਭੈਣੇ, ਕੰਮ ਵਧੀਆ ਚੱਲਦਾ?
ਹਾਂ ਭੈਣੇ, ਸਾਡੇ ਤਾਂ ਬਹੁਤ ਸੋਹਣਾ ਕੰਮ ਹੈ, ਵਧੀਆ।
ਹੂੰ, ਚੱਲ ਵਧੀਆ। ਖੁਸ਼ੀ ਕਿਹੜੀ ਕਲਾਸ 'ਚ ਹੋ ਗਿਆ ਪੁੱਤ?
ਮੈਂ ਫਿਫਥ ਚ ਹੋ ਗਈ।
ਅੱਛਾ, ਚੱਲ ਵਧੀਆ ਪੁੱਤ, ਧਿਆਨ ਨਾਲ ਪੜਿਆ ਕਰ। ਦੀਦੀ ਤੁਸੀਂ ਰਹੋਗੇ?
ਹਾਂ, ਇਸ ਤਰ੍ਹਾਂ ਰਹਾਂਗੇ ਭੈਣੇ, ਦੋ ਦਿਨ ਲਾ ਕੇ ਜਾਵਾਂਗੇ, ਛੁੱਟੀਆਂ ਦਾ ਕਰਕੇ ਆਏ ਹਾਂ।
ਅੱਛਾ।
ਹਾਂ।
ਚੱਲ ਵਧੀਆ।
ਤੁਸੀਂ?
ਮੈਂ ਤਾਂ ਹੁਣ ਰਹਿ ਤਾਂ ਪੈਂਦੀ, ਮੇਰਾ ਵੀ ਜੀ ਕਰਦਾ ਹੈ। ਆ ਜਿਹੜਾ ਕਲਾਸ ਨਾਲ ਭਾਲ ਤਾਂ ਕੀ ਕਰਾਂ।
ਭੈਣੇ ਗੁੱਸਾ ਤਾਂ ਕਰਦੇ ਤਾਂ ਬਾਹਲੇ ਫੁਕਰਾ।
ਕੀ ਕਰਾਂ ਫਿਰ ਹੁਣ ਦੀਦੀ, ਮੈਨੂੰ ਤਾਂ ਹੀ ਟਾਈਮ ਕੱਢਣਾ।
ਤੂੰ ਤਾਂ ਕਿੰਨੀ ਵਧੀਆ ਸੀ।
ਫਿਰ ਕੀ ਕਰਾਂ ਹੁਣ?
ਗੱਲ ਕਰ ਭੈਣੇ, ਇਹਦੇ ਫੁਕਰੇ ਜਿਹੇ ਮਗਰ ਲੱਗ ਕੇ ਤੂੰ ਨਾ
ਨਾ, ਮੈਂ ਤਾਂ ਨਹੀਂ ਬਣਦੀ।
ਹੂੰ, ਉਹੋ ਜਿਹੀ ਕੋਈ ਬੈਠ ਕੇ ਸੋਫਤ ਹੋ ਜਾਂਦੀ ਹੈ ਨਾ, ਕਹਿੰਦੇ ਹੁੰਦੇ ਆ ਕਿਤੇ ਉਹੋ ਜਿਹੀ
ਇਹ ਤਾਂ ਦੋ ਦਿਨਾਂ ਚ ਇਹਨਾਂ ਨੂੰ ਤਪਾ ਦੂਗਾ, ਮੈਂ ਤਾਂ ਲੈ ਕੇ ਮੁੜਨਾ ਪਊ ਮੈਨੂੰ ਤਾਂ।
ਮੈਂ ਭੈਣੇ ਆਹ ਵੇਖ, ਮੇਰਾ ਬੰਦਾ ਤਾਂ ਵਿਚਾਰਾ ਬੁੜੀਆਂ ਵਰਗਾ ਜਮਾ ਨੀ ਕਿਸੇ ਨੂੰ ਕੁਛ ਕਹਿੰਦਾ, ਜਿਹੋ ਜਿਹਾ ਮਿਲ ਜੇ ਉਹ ਜਿਹਾ ਖਾ ਕੇ ਤੁਰ ਜਾਂਗੇ ਭੈਣੇ, ਆਪਦਾ ਮਾਂ।
ਕਰਮ ਹੁੰਦੇ ਭੈਣੇ ਆਪੋ ਆਪਣੇ।
ਹਾਂ, ਬਾਹਲੀ।
ਚੱਲ ਵਧੀਆ ਭੈਣੇ, ਤੂੰ ਤਾਂ ਦੋ ਦਿਨ ਲਾ ਗਈ ਹਨਾ।
ਹਾਂ, ਚੱਲ
ਚੱਲ ਲੈ ਬੇਟੇ,
ਹਾਂ ਹਾਂ
ਤੁਸੀਂ ਵੀ ਲਓ।
ਉਹ ਕੋਈ ਨਹੀਂ, ਦੋ ਲੱਖ ਫੜ ਲਿਓ ਤਾਂ ਦੋ ਲੱਖ ਦੇ ਦਾਂਗੇ ਉਹਨੂੰ, ਕੋਈ ਗੱਲ ਨਹੀਂ।
ਚਾਹ ਲੈ ਲਓ।
ਚਾਹ ਸਵਾਦ ਬਣਾਈ ਹੈ ਨਾ।
ਹਾਂਜੀ।
ਹਾਂ, ਚਾਹ ਚੂਹ ਨਹੀਂ ਪੀਂਦਾ ਮੈਂ, ਚਾਹ ਲਿਆਓ, ਦੁੱਧ 'ਚ ਪੱਤੀ ਪੀਊਂਗਾ ਮੈਂ।
ਆਇਆ ਪੁੱਤ, ਬਹਿ ਜਾ।
ਇੱਥੇ ਮੰਜੇ ਤੇ ਬੈਠਾ ਹੁਣ ਮੈਂ, ਕੁਰਸੀ ਲੈ ਕੇ ਆਓ ਮੇਰੇ ਵਾਸਤੇ। ਪ੍ਰਾਹੁਣਾ ਆਇਆ ਕੋਈ, ਉਹੀ ਤੁਰੇ ਫਿਰਦੇ ਆ।
ਆ ਲੈ ਪੁੱਤ, ਕੁਰਸੀ ਤੇ ਬਹਿ ਜਾ।
ਮੇਰੀ ਤਾਂ ਬੇਇੱਜ਼ਤੀ ਕਰਾਉਣ ਨੂੰ ਹੀ ਲਿਆਇਆ ਕਰ ਇੱਥੇ, ਪਤਾ ਨਹੀਂ ਕੁਰਸੀ ਤੋਂ
ਬੇਇੱਜ਼ਤੀ ਮੇਰੀ ਤੂੰ ਕਰਾਉਣਾ ਹੈ।
ਤੂੰ ਕਰਾਉਣ ਵਾਲੀ।
ਆਹੋ, ਪਤਾ ਨਹੀਂ ਕਹੇ ਜਿਹੇ ਨਾਲ ਮੇਲ ਮਿਲਾ ਤੇ ਰੱਬ ਨੇ। ਇਹ ਵੀ ਤਾਂ ਵਿਚਾਰਾ ਮ, ਬੰਦਾ ਹੀ ਹੈ, ਇਹਨੇ ਤਾਂ ਕਦੇ ਨਹੀਂ ਮੇਰੀ ਭੈਣ ਦੀ ਬੇਇੱਜ਼ਤੀ ਕਰਾਈ। ਤੂੰ ਤਾਂ ਆ ਕੇ ਮੇਰਾ ਜਲੂਸ ਕੱਢ ਦੇਣਾ ਆਈ ਵਾਰੀ।
ਜੀਜਾ ਇੰਨੀਆਂ ਫੁਕਰੀਆਂ ਨਾ ਮਾਰਿਆ ਕਰਾ, ਮੇਰਾ ਬੰਦਾ ਵੀ ਚੁੱਪ ਕਰਕੇ ਚਾਹ ਪੀਂਦਾ ਕੁਰਸੀ ਤੇ ਬੈਠ ਕੇ, ਕੁਛ ਹੁਣ ਤੈਨੂੰ ਜ਼ਿਆਦੇ ਹੋ ਗਿਆ, ਇਹ ਵੀ ਤਾਂ ਮੰਜੇ ਤੇ ਬੈਠਾ ਹੀ ਆ।
ਫਿਰ ਪ੍ਰਾਹੁਣੇ
ਉਹ ਚੱਲ ਲਿਆ ਦੋ ਦੁੱਧ ਪੱਤੀ ਲਿਆ ਦੇ ਇਹਨੂੰ ਪਾ ਕੇ।
ਦੁੱਧ 'ਚ ਪੱਤੀ? ਤੁਸੀਂ ਕੀ ਇਸ ਘਰ ਦੇ ਪ੍ਰਾਹੁਣੇ ਨਹੀਂ ਹੈਗੇ? ਤਾਂ ਉਹੀ ਫੁਕਰੀਆਂ ਮਾਰਦਾ।
ਚੱਲ।
ਤੁਸੀਂ ਵੀ ਚਾਹ ਪੀ ਜਾਂਦੇ ਹੋ, ਤੁਸੀਂ ਫਿੱਕੀ ਚਾਹ ਪੀਂਦੇ ਹੋ, ਮਿੱਠੀ ਲਿਆਤੀ ਮੰਮੀ ਨੇ, ਉਹ ਵੀ ਚੁੱਪ ਕਰਕੇ ਪੀ ਲਈ, ਇਹ ਵੀ ਤਾਂ ਪ੍ਰਾਹੁਣੇ।
ਇਹਦੇ ਰੰਗ ਕਾਲਾ ਹੋ ਜੂ ਨਾ ਚਾਹ ਨਾਲ।
ਹੁਣ ਪ੍ਰਾਹੁਣਾ ਮੰਜੇ ਤੇ ਬੈਠੂਗਾ।
ਹੂੰ, ਕੋ ਫਿਰ ਤੇ ਇਹ ਤਾਂ ਇਹ ਤਾਂ ਐ ਸਮਝਦਾ, ਇਹ ਤਾਂ ਪ੍ਰਾਹੁਣਾ ਸਮਝਦਾ ਨਹੀਂ, ਇਹ ਤਾਂ ਐ ਕਹਿੰਦਾ ਕਹਿੰਦਾ ਮੈਂ ਇਹਦਾ ਪੁੱਤ ਐ ਕਹਿੰਦਾ, ਤਾਈਓ ਵਿਚਾਰੇ ਨੂੰ ਜਿੱਥੇ ਬਿਠਾ ਦੇ ਉੱਥੇ ਬਹਿ ਜਾਂਦਾ, ਤੂੰ ਹੀ ਫੁਕਰੀਆਂ ਮਾਰਦਾ ਬਣਦਾ ਪ੍ਰਾਹੁਣਾ ਮਸੀ ਪ੍ਰਾਹੁਣੇ ਵਾਲੀਆਂ।
ਇਹਦਾ ਕੀ ਕਹਿਣਾ?
ਸੋਨੂੰ ਕੀ ਪਤਾ, ਫੁਕਰੀਆਂ ਮਾਰ ਮਾਰ ਮੇਰੀ ਬੇਇੱਜ਼ਤੀ ਕਰਾ ਦਿੰਦੇ ਆ, ਮੁੜ ਕੇ ਸਾਰੇ ਗੱਲਾਂ ਕਰਦੇ ਆ ਪਤਾ ਕਿੰਨੀਆਂ ਕਿੰਨੀਆਂ, ਚੱਲਣੀਆਂ ਤਾਂ ਮੈਨੂੰ ਹੀ ਪੈਂਦੀਆਂ।
ਪਲੇਟ 'ਚ ਧਰ ਕੇ ਹੁਣ ਕੀ ਹੋ ਗਿਆ? ਅਸੀਂ ਵੀ ਢਿੱਡ 'ਚ ਜਾਣੀ ਆ, ਹੱਥ 'ਚ ਖਾ ਲਾਂਗੇ ਤਾਂ ਵੀ ਢਿੱਡ 'ਚ ਹੀ ਜਾਣੀ ਆ।
ਕੋਈ ਤਰੀਕਾ ਹੁੰਦਾ ਫੜਾਉਣ ਦਾ, ਤੁਹਾਨੂੰ ਕੀ ਪਤਾ ਅਨਪੜ੍ਹਾਂ ਨੂੰ।
ਹੁੰਦਾ ਹੁੰਦਾ ਤਰੀਕਾ, ਬਾਹਲਾ ਪੜਿਆ ਲਿਖਿਆ ਦੇਖ ਲੈ।
ਹਾਂ,
ਚੱਲ ਕੋਈ ਨਾ ਭੈਣੇ, ਐਂ ਖਾਂਦੇ ਨੇ ਘਰੇ ਵੀ।
ਆ ਬਣਾ ਲਿਆ ਮੈਂ।
ਠੀਕ ਹੈ ਮੰਮੀ, ਬਣਾ ਲੈ।
ਦਾਰੂ ਦੂਰੂ ਦਾ ਇੰਤਜ਼ਾਮ ਕਰ ਦਿਓ ਮੈਨੂੰ।
ਦੋਸਤਾਂ ਜੀਜਾ ਜੀ ਜਦੋਂ ਦੇ ਆਏ ਆ ਉਦੋਂ ਦੀ ਮੁੱਛਾਂ ਪੱਟੀਆਂ ਨੇ, ਮੁੱਛਾਂ ਪੱਟੀਆਂ ਜਾਣਗੀਆਂ ਜਮੀ ਨਾ ਹਟ ਜਾ ਵੱਟ ਦੇਣੋਂ। ਆਹ ਪ੍ਰਾਹੁਣੇ ਕੰਨੀ ਦੇਖ ਲੈ, ਇਹ ਵੀ ਤਾਂ ਬੈਠਾ ਹੀ ਆ ਵਿਚਾਰਾ।
ਤੁਸੀਂ ਆਈ ਵਾਰੀ ਨਾ ਮੈਨੂੰ ਨੀਵਾਂ ਕਰਾ ਦਿੰਦੇ ਹੋ ਭੈਣ ਦੇ ਮੂਹਰੇ, ਨਾਲੇ ਭਣੋਈਏ ਦੇ ਮੂਹਰੇ, ਫਿਰ ਕਹਿ ਦਿੰਦੇ ਹੋ ਮੇਰੀ ਇੱਜ਼ਤ ਨਹੀਂ ਕਰਦੀ। ਹਜੇ ਉਹਨਾਂ ਨੇ ਚਾਹ ਤਾਂ ਪਿਆਈ ਨਹੀਂ, ਪਹਿਲਾਂ ਹੀ ਦਾਰੂ ਮੰਗਣ ਬਹਿ ਗਏ। ਘਰੇ ਜਾ ਕੇ ਡੱਫਣੀ ਜਿੰਨੀ ਡੱਫਣੀ ਆ।
ਸ਼ਾਮ ਨੂੰ ਤਾਂ ਚਾਹੀਦੀ ਆ ਹੁਣ।
ਫਿਰ ਕੋਈ ਨਾ, ਹੁਣ ਤਾਂ ਚਾਹ ਦੀ ਘੁੱਟ ਤਾਂ ਪੀ ਲਓ, ਸ਼ਾਮ ਜਦੋਂ ਆਊ ਉਦੋਂ ਦੇਖੀ ਜਾਊ।
ਐ ਹੁਣ ਪ੍ਰਾਹੁਣੇ ਦੀ ਇੱਜ਼ਤ ਤਾਂ ਕਰਨੀ ਆ।
ਕਰਨੀ ਆ ਪ੍ਰਾਹੁਣੇ ਦੀ ਇੱਜ਼ਤ। ਆਉਣ ਸਾਰ ਮੇਰੀ ਬੇਇੱਜ਼ਤੀ ਕਰਾਉਣ ਲਾ ਦਿੰਦਾ, ਮੇਰਾ ਤਾਂ ਜੀ ਨਹੀਂ ਕਰਦਾ ਤੈਨੂੰ ਨਾਲ ਲੈ ਕੇ ਆਉਣ ਨੂੰ।
ਉਹ ਸਿਗਰਾ ਖਾਂਦਾ ਪੀਂਦਾ ਮੰਗਦਾ ਹੀ ਹੁੰਦਾ।
ਇਹਦੇ ਵਾਲੀ ਨੇ ਇੱਜ਼ਤ ਕਰਦਾ ਨਾ, ਅਗਲਾ ਕਹਿੰਦਾ ਹੁੰਦਾ ਥੋੜੇ ਤੋਂ ਜਾਂਦੀ ਬਾਲੇ ਤੋਂ ਜਾਂਦੀ ਥੋੜੇ ਤੋਂ ਵੀ ਜਾਏਂਗੀ, ਇੰਨੀ ਇੱਜ਼ਤ ਕਰਾ ਲੇਗਾ। ਨੀ ਭੈਣੇ, ਆ ਮੇਰੇ ਜੀਜਾ ਤਾਂ ਇੱਥੇ ਬੈਠਾ ਨਾ ਗੱਪ ਰੋੜੀ ਜਾਊ, ਫੁਕਰੀਆਂ ਮਾਰੀ ਜਾਊ, ਹੋਰ ਤਾਂ ਇਹਦੇ ਪੱਲੇ ਕੁਛ ਨਹੀਂ ਹੈਗਾ। ਆ ਵਿਚਾਰਾ ਮੇਰਾ ਭਗਤ ਸੁਣ ਲੂਗਾ, ਇਹ ਸੁਣਾਈ ਚੱਲੂਗਾ। ਆ ਜਾ ਚੱਲੀਏ ਆਪਾਂ।
ਚੱਲ ਭੈਣ ਚੱਲੀਏ। ਕੀ ਕਰਾਂ ਭੈਣੇ, ਹੁਣ ਇਹਦਾ ਸੁਭਾਅ ਬਦਲ ਨਹੀਂ ਸਕਦੀ।
ਹਾਂ ਦੇਖ ਲਿਆ ਭਾਬੀ।
ਹੋਰ ਸਾਡੂ ਆ?
ਠੀਕ ਆ ਬਈ।
ਮੈਂ ਤਾਂ ਗੱਡੀ ਲਿਆਉਣੀ ਆ ਯਾਰ ਪੰਦਰਾਂ ਤਰੀਕ ਨੂੰ ਥਾਰ।
ਚਲ ਵਧੀਆ ਬਾਈ, ਪੈਸੇ ਵਾਲਾ ਹੀ ਲਿਆਊ ਬੰਦਾ।
ਆ ਜਿਹੜੀ ਹੁਣ ਵਾਲੀ ਆ ਉਹ ਸਰਵਿਸ ਕਰਾਇਆ ਨਾ, ਦੋ ਗੱਡੀਆਂ ਬਿਨਾਂ ਸਰਦਾ ਨਹੀਂ ਨਾ ਆਪਾਂ ਨੂੰ ਤਾਂ।
ਉਹ ਇਹ ਤਾਂ ਗੱਲ ਹੈ, ਮੇਰੇ ਵਰਗਾ ਥੋੜੀ ਲਿਆਊਗਾ।
ਦੋ ਦੋ ਗੱਡੀਆਂ ਬਿਨਾਂ ਸਰਦਾ ਨਹੀਂ ਆ, ਹੁਣ ਸਰਵਿਸ ਨੂੰ ਕਢਾਈ ਆ। ਹੂੰ
ਚਲ ਵਧੀਆ ਗੱਲ ਆ ਭਾਈ।
ਦੋ ਢਾਈ ਲੱਖ ਰੁਪਈਆ ਉਹ ਲੈ ਗਿਆ ਸੀ ਮੰਗ ਕੇ ਯਾਰ, ਚਾਰ ਲੱਖ ਉਹਨੂੰ ਦੇਤਾ ਵਿਆਜ ਵਾਲੇ, ਮੋੜਦੀ ਨਹੀਂ ਪੈਸੇ ਲੋਕ, ਪਤਾ ਹੀ ਨਹੀਂ ਲੈ ਜਾਂਦੇ ਨੇ ਵਿਆਜ ਤੇ।
ਵਿਆਜ ਵਾਲੇ ਤਾਂ ਨਹੀਂ ਮੁੜ ਦਿੰਦੇ ਪੈਸੇ।
ਹੋਰ
ਵਧੀਆ ਠੀਕ ਆ ਵਧੀਆ।
ਚੱਲ ਫਿਰ ਆਉਂਦੀ ਆ ਦਾਰੂ, ਆਪਾਂ ਪੈਗ ਪੁੱਗ ਲਾਉਣੇ ਆ ਸ਼ਾਮ ਨੂੰ।
ਨਾ ਨਾ, ਆਪਾਂ ਪੀਂਦੇ ਨਹੀਂ ਗੇ।
ਉਹ ਪੀ ਲਈ ਕੋਈ ਨਹੀਂ।
ਨਾ ਨਾ, ਆਪਾਂ ਥੋੜੀ ਪੀਣੀ ਆ ਬਾਬਾ, ਬਾਹਰ ਵੀ ਮੰਗ ਜਾ ਕੇ ਪਿੰਡ ਜਾ ਕੇ, ਇੱਥੇ ਤੰਗ ਥੋੜੀ ਕਰਨਾ ਇਹਨਾਂ ਨੂੰ ਆਪਾਂ।
ਕੋਈ ਗੱਲ ਨਹੀਂ, ਸਹੁਰੇ ਆਏ ਆਪਾਂ।
ਨਾ ਨਾ ਨਾ।
ਪੀਵਾਂਗੇ ਮੁਰਗਾ ਮਰਗਾ ਬਣਾਉਣੇ ਆਪਾਂ, ਕੋਈ ਗੱਲ ਨਹੀਂ।
ਨਾ, ਆਪਾਂ ਤਾਂ ਚਟਨੀ ਨਾਲ ਰੋਟੀ ਖਾ ਲਾਂਗੇ।
ਮੈਂ ਵਧੀਆ ਕਾਇਮ ਰਿਹਾ ਕਰ, ਮਰਜਾਇਆ ਜਾ ਰਹਿਣਾ ਪਤੰਦਰਾ ਤੂੰ।
ਉਹ ਬਸ ਐਵੇਂ ਕਬੀਲਦਾਰੀਆਂ ਨੇ। ਆ ਲੈ ਭਾਂਡੇ ਧਰੇ ਉੱਥੇ।
ਉਹ ਭਾਬੀ ਆ ਗਈ।
ਰੋਟੀ ਨਾ, ਰੋਟੀ ਬਹੁਤ ਸਵਾਦ ਬਣੀ, ਚਟਨੀ ਨਾਲ ਬਹੁਤ ਸਵਾਦ ਲੱਗੀ ਰੋਟੀ।
ਲੈ ਜੀ ਰੋਟੀ। ਦੇਖ ਭੈਣੇ ਜਸ਼ਨ।
ਹਾਂਜੀ।
ਆ ਵੀਰਾ ਆਉਂਦਾ ਜਦੋਂ ਆ ਪ੍ਰਾਹੁਣਾ ਆਉਂਦਾ, ਜਮਾ ਹੀ ਨਹੀਂ ਸਾਨੂੰ ਐ ਲੱਗਦਾ ਵੀ ਪ੍ਰਾਹੁਣਾ ਆਏਗਾ।
ਉਹ ਤਾਂ ਭਾਬੀ ਮੈਨੂੰ ਵੀ ਪਤਾ ਹੀ ਹੈ ਬਾਲਾ।
ਤੇ ਉਹਦੇ ਉਹਦਾ ਐਂ ਡਰ ਲੱਗਦਾ ਰਹਿੰਦਾ ਹੈ, ਹੁਣ ਨਾ ਰੁੱਸ ਜੇ, ਹੁਣ ਨਾ ਰੁੱਸ।
ਹੂੰ, ਫਿਰ ਉਹ ਤੁਹਾਨੂੰ ਪਤਾ ਹੈਗਾ, ਫਿਰ ਅਮ, ਸੁਭਾਅ ਦਾ ਫਰਕ ਹੈ ਨਾ।
ਹੋਰ
ਮੈਂ ਤਾਂ ਆਪ ਐਂ ਕਹਿੰਦੀ ਮੇਰੇ ਕਰਮ ਕਹੇ ਜੇ ਸੀ, ਨਾਲੇ ਸੁਣਨੀਆਂ ਤਾਂ ਮੈਨੂੰ ਹੀ ਪੈਂਦੀਆਂ, ਕਮੀ ਤਾਂ ਪ੍ਰਾਹੁਣੇ ਚ ਹੈ।
ਨਹੀਂ ਵੈਸੇ ਹੀ ਗੱਲ ਚਲਾਈ ਹੈ ਆਪਾਂ ਨੇ ਤਾਂ, ਤੈਨੂੰ ਮੈਂ ਸੁਣਾਉਂਦੀ ਨਹੀਂ।
ਉਹ ਤਾਂ ਠੀਕ ਹੈ। ਹੂੰ। ਨਹੀਂ ਫਿਰ ਮੈਨੂੰ ਆਪ ਨੂੰ ਦੁੱਖ ਵੀ ਆਉਂਦਾ ਹੈ ਵੀ ਇਹ ਆਉਂਦੇ ਨੇ ਵੀ ਸੋਨੂੰ ਜਮੀ ਨਹੀਂ ਪਤਾ ਲੱਗਦਾ, ਫਿਕਰ ਨਹੀਂ ਹੁੰਦਾ, ਤੇ ਜਦੋਂ ਉਹ ਮੇਰੇ ਨਾਲ ਆਉਂਦਾ ਸੋਨੂੰ ਸੌ ਸੰਸੇ ਹੁੰਦੇ ਆ ਵੀ ਪਤਾ ਨਹੀਂ ਕੀ ਕੀ ਨਗੋਚਾ ਕਰੂ, ਕੀ ਕੀ ਮੰਗੂ।
ਵੀ ਰੁੱਸ ਨਾ ਜਾਵੇ ਬਸ ਐਂ ਹੈ ਵੀ ਚੀਜ਼ ਵਾਸਤੇ ਤਾਂ ਚੱਲਿਆ ਕੇ ਖਵਾਉਣੀ ਹੀ ਹੈ।
ਰੁੱਸ ਨਾ ਜਾਵੇ, ਹਾਂ। ਇਹ ਤਾਂ ਹੈਗਾ ਹੀ ਹੈ। ਮੈਨੂੰ ਤਾਂ ਆਪ ਐਂ ਲੱਗਦਾ ਰਹਿੰਦਾ ਵੀ ਮੇਰੇ ਕਹੇ ਜੇ ਨਾ ਮੇਲ ਮਿਲਾ ਤੇ ਰੱਬ ਨੇ।
ਚਲ।
ਧੀਆਂ ਨੂੰ ਤਾਂ ਹੁੰਦਾ ਹੀ ਹੈ ਵੀ ਪੇਕੇ ਕਿਸੇ ਗੱਲ ਤੋਂ ਤੰਗ ਨਾ ਹੋਣ।
ਚੱਲ ਕੋਈ ਨਹੀਂ, ਫਿਰ ਕੱਟਣਾ ਤਾਂ ਪੈਂਦਾ ਹੀ ਹੁੰਦਾ ਹੈ ਭੈਣੇ, ਕਹਿ ਹੋਇਆ ਕਰਮ ਨਹੀਂ ਭਾਬੀ ਹਨਾ ਕੱਟਣਾ ਦਾ, ਉਹਦਾ ਉਹੀ ਬਸ ਫੁਕਰੀਆਂ
ਆਪਦੇ ਆਪਦੇ ਕਰਮ ਹੁੰਦੇ ਨੇ। ਹੋਰ
ਮੈਂ ਤਾਂ ਨਾ
ਉਹ ਨਹੀਂ, ਉਹ ਪੈਸੇ ਖੁੱਲਾ ਨਾ, ਖਾਂਦਾ ਪੀਂਦਾ ਖੁੱਲਾ ਹੈਗਾ ਤਾਂ ਉਹਨੂੰ ਉਹ ਆ।
ਮਾਰਨ ਦਾ ਸੁਭਾਅ ਹੈ।
ਪੈਸੇ ਦਾ ਹੀ ਹੈ ਗੱਲਬਾਤ।
ਮੈਂ ਤਾਂ ਨਾ ਬਾਲਾ ਸਮਝਾਉਣੀ ਹੈ, ਫੇਰ ਵੀ ਸੁਭਾਅ ਨਹੀਂ ਬਦਲਦਾ।
ਨਹੀਂ ਨਹੀਂ ਫਿਰ ਖੁੱਲਾ।
ਚਲੋ ਕੋਈ ਗੱਲ, ਜਦੋਂ ਕਬੀਲਦਾਰੀ ਵੱਧ ਗਈ, ਵੱਡੀ ਹੋ ਗਈ ਥੋੜੀ ਜੀ, ਉਦੋਂ ਆਪੇ ਹੀ ਠੀਕ ਹੋ ਜਾਊਗਾ।
ਨਹੀਂ ਭਾਬੀ, ਬੰਦਾ
ਤੇ ਮੈਂ ਤਾਂ ਜਾਣਾ, ਟਾਈਮ ਬਹੁਤ ਹੋ ਗਿਆ।
ਤੁਸੀਂ ਰਹਿੰਦੇ ਜੀਜਾ ਜੀ?
ਨਾ ਬਸ ਸਾਰੇ ਭੂ ਮੈਨੂੰ ਕੰਮ ਸੀਗਾ, ਸਵੇਰੇ ਜਾ ਕੇ ਦੋ ਚਾਰ ਦਿਨਾਂ ਤੱਕ ਲੈ ਜੂ ਮੈਨੂੰ।
ਹਾਂਜੀ, ਕੋਈ ਗੱਲ ਨਹੀਂ।
ਹੂੰ।
ਠੀਕ ਹੈ।
ਠੀਕ ਹੈ ਜੀ। ਤੂੰ ਦੇਖ ਲੈ ਭਾਬੀ, ਜੇ ਹੁਣ ਦੀਦੀ ਨੇ ਰਹਿਣਾ, ਲੈ ਭਾਜੀ ਵਿਚਾਰੇ ਕਹਿੰਦੇ ਵੀ ਮੈਂ ਇਕੱਲਾ ਮੁੜ ਜਾਣਾ ਏ, ਤੇ ਜੇ ਹੁਣ ਮੈਂ ਕਹਤਾ ਮੈਂ ਰਹਿਣਾ, ਤੂੰ ਉਹਨੂੰ ਭੇਜ ਹੀ ਦੇਈ, ਮੇਰੇ ਬਰਾਬਰ ਬੈਠੂ ਸਰਾਣੇ।
ਚਲੋ ਜੀ ਫਿਰ ਤੁਸੀਂ ਲੇਟ ਨਾ ਹੋ ਜਿਓ, ਬਾਗ ਚੋਂ।
ਚਲੋ।
ਆ ਜਾ ਜਸ਼ਨ, ਆਪਾਂ ਭਾਬੀ ਨਾਲ ਗੱਲਾਂ ਕਰਾਂਗੇ।
ਹਾਂਜੀ।
ਆ ਮੰਮੀ ਨੂੰ ਮਿਲ ਲਓ।
ਹਾਂ।
ਤੇ ਚੰਗਾ ਜੀ।
ਚੰਗਾ ਪੁੱਤ, ਇਹ ਦੋ ਚਾਰ ਦਿਨਾਂ ਤੱਕ ਆ ਜਾਣਗੇ।
ਹਾਂ ਹਾਂ, ਕੋਈ ਗੱਲ ਨੀ, ਮੈਂ ਲੈ ਜਾਊਂਗਾ ਕਿ।
ਠੀਕ ਹੈ ਜੀ, ਚਲੋ ਦੀਦੀ ਫਿਰ ਆ ਜਾ। ਮੰਮੀ ਉਧਰ ਹੀ ਚੱਲਦੇ ਆ, ਆ ਜਾ।
ਲਓ ਜੀ, ਪਾਣੀ ਪੀ ਲਓ।
ਲੈ ਲੈ ਖੁਸ਼ੀ ਪਾਣੀ ਮਾਮੀ ਤੋਂ, ਨਾਲੇ ਮਾਸੀ ਨੂੰ ਦੇ ਦੇ ਪੁੱਤ।
ਲਓ ਜੀ, ਤੁਸੀਂ ਵੀ ਲੈ ਲਓ।
ਮੈਂ ਨਹੀਂ ਪਾਣੀ ਪੂਣੀ ਪੀਂਦਾ, ਜਿਹੜਾ ਕੰਮ ਕਿਹਾ ਤੁਹਾਨੂੰ ਤੁਸੀਂ ਉਹ ਕਰੋ ਨਾ।
ਉਹ ਵੀ ਕਰਦੇ ਆ, ਪਾਣੀ ਤਾਂ ਲੈ ਲਓ, ਬਣਾਉਂਦੇ ਕਿਉਂ?
ਜੀਜਾ ਤੂੰ ਉੱਥੇ ਹੀ ਲਿਆਉਂਦਾ ਨਾ ਦੋ ਬੋਤਲਾਂ, ਤੇਰੇ ਤਾਂ ਵਾਧੂ ਪਈਆਂ ਨੇ।
ਤੇਰੇ ਕੋਲ।
ਤੂੰ ਇੱਥੇ ਮੇਰੀ ਬੇਇੱਜ਼ਤੀ ਕਰਾਉਣ ਲਈ ਆ?
ਬੇਇੱਜ਼ਤੀ ਨੂੰ ਕੀ ਗੱਲ ਹੈ, ਉਹ ਕਹੀ ਤਾਂ ਜਾਂਦੇ ਨੇ ਵੀ ਲਿਆ ਕੇ ਦਿੰਦੇ ਆ।
ਲਿਆ ਦੋ, ਇਦੂ ਆ ਕਿੱਥੋਂ ਲਿਆਉਂਗੇ?
ਤੁਹਾਡੇ ਤਾਂ ਦਿਮਾਗ ਨੂੰ ਆਏ ਹੋਇਆ ਪਿਆ ਕਿਹੜੇ ਵੇਲੇ ਮਿਲ ਜੇ ਤੇ ਪੀ ਲਾਵੇਂ। ਜਦੋਂ ਦੇ ਆਏ ਉਦੋਂ ਦੇ ਲੱਗੇ ਪਈ ਹੋ।
ਜਲਦੀ ਲਿਆਓ।
ਜਿੰਨੀਆਂ ਫੁਕਰੀਆਂ ਮਾਰਦੇ ਜੀਜਾ, ਉਹਨੇ ਚ ਦੋ ਬੋਤਲਾਂ ਲੈ ਆਉਂਦਾ। ਇੱਥੇ ਮੰਗਾਉਣ ਦੀ ਮੰਗਣ ਦੀ ਕੀ ਲੋੜ ਹੁੰਦੀ ਸੀ ਆ ਕੇ?
ਓਏ ਸਹੁਰਿਆਂ ਦੇ ਘਰੋਂ ਹੁਣ ਆਪਦੀ ਲੈ ਕੇ ਆਵਾਂ ਮੈਂ?
ਜੇ ਸਾਨੂੰ ਸਰਦਾ ਨਹੀਂ ਫਿਰ ਲੈ ਆਉਂਦਾ।
ਚੱਲ ਚੱਲੀਏ, ਉੱਠ, ਇੱਥੇ ਤਾਂ ਬੇਇੱਜ਼ਤੀ ਕਰਾਉਣ ਲਈ ਆਉਣੀ ਹੁੰਦੀ ਆ ਤੂੰ ਜਦੋਂ ਵੀ ਆਉਣਾ।
ਬੇਇੱਜ਼ਤੀ ਕੀ ਕਰਤੀ? ਮੈਂ ਤਾਂ ਮਜ਼ਾਕ ਕਰਦੀ ਹੈਗੀ। ਬੇਇੱਜ਼ਤੀ ਕਿੱਥੋਂ ਕਰਤੀ ਹੁਣ? ਉਹ ਕਰਤੇ ਤਾਂ ਫਿਰਦੇ ਆ ਪ੍ਰਬੰਧ ਵਿਚਾਰੇ।
ਇਹਦਾ ਤਾਂ ਨਾਲੇ ਹੱਕ ਬਣਦਾ ਭੈਣ ਦਾ ਤਾਂ ਮਜ਼ਾਕ ਕਰ।
ਨੀ ਭੈਣੇ ਜਸ਼ਨ, ਬੋਤਲ ਮੰਗੀ ਆਂਦਾ ਮੰਗਾ ਦੇ, ਇਹ ਕਿਹੜਾ ਤੇਰੇ ਜੀਜੇ ਵਰਗਾ ਵੀ ਆਈ ਪੈ ਜਾਊਗਾ ਫਿਰ। ਨਾਲੇ ਇੱਕ ਗੱਲ ਨਹੀਂ ਕਹਿੰਦੇ ਹੁੰਦੇ ਵੀ ਜੇ ਰੁੱਸ ਗਿਆ ਪ੍ਰਾਹੁਣਾ ਸਾਰੇ ਪਿੰਡ ਤੋਂ ਲੋਟ ਨਹੀਂ ਆਉਂਦਾ। ਭੈਣੇ ਮੰਗਾ ਦੇ ਬੋਤਲ।
ਹੁਣ ਲੈਣ ਤਾਂ ਗਏ ਨੇ ਭੈਣੇ, ਮੈਂ ਕੀ ਕਰਾਂ ਕੁੜੇ, ਮੈਂ ਆਪ ਵਗ ਜਾ ਠੇਕੇ ਤੇ।
ਇਹਨੂੰ ਛੇਤੀ ਕਹਿੰਦਾ ਮੇਰੇ ਕੀੜੇ ਲੜੀ ਜਾਂਦੇ ਆ, ਛੇਤੀ ਆ ਜੇ, ਮੈਂ ਕਿਹੜਾ ਛੇਤੀ ਪੀਤਾ।
ਚਲ ਕੋਈ ਨਾ ਫਿਰ, ਹੁਣ ਗਏ ਨੇ, ਇਹ ਤਾਂ ਕਹੀ ਜਾਏ, ਇਹ ਤਾਂ ਰੋਜ਼ ਦੀ ਕੰਮ ਹੈ ਇਹਦਾ। ਮੈਂ ਥੱਕ ਗਈ ਸੁਣ ਸੁਣ। ਆ ਲੈ ਪੁੱਤ, ਲਿਆ ਦੀ ਬੋਤਲ ਭਰ ਦੇ।
ਹੋਰ ਦੱਸੋ, ਸੇਵਾ ਚ ਕੋਈ ਕਮੀ?
ਮੈਂ ਇਹਦੇ ਨਾਲ ਪੀਊਂਗਾ।
ਹੋਰ ਕੀ ਚਾਹੀਦਾ ਜੀ?
ਕੋਈ ਮੀਟ ਮੂਟ ਲਿਆਓ, ਕੋਈ ਬੱਕਰਾ ਬੁੱਕਰਾ ਲਿਆਓ।
ਮੀਟ ਤਾਂ ਨਹੀਂ ਬਣਾਇਆ ਹੈਗਾ, ਉਹ ਤਾਂ ਕੱਲ ਨੂੰ ਬਣਾਵਾਂਗੇ।
ਆ ਸੁੱਕੀ ਮੱਥੇ ਮਾਰਤੀ।
ਅੱਜ ਮੰਗਲਵਾਰ ਹੈ।
ਮੇਰਾ ਕਾਲਜਾ ਕਾਲਜਾ ਫੁੱਕਣਾ ਤੁਸੀਂ ਮੇਰਾ ਸੁੱਕੀ ਮੱਥੇ ਮਾਰਤੀ।
ਮੰਗਲਵਾਰ ਹੈ ਜੀ, ਤਾਂ ਕਰਕੇ ਨਹੀਂ ਬਣਾਇਆ। ਇਹ ਵੀ ਮਜਬੂਰੀ ਕਰਕੇ ਲਿਆਂਦੀ, ਤੁਹਾਡੀ ਸੇਵਾ ਚ ਨਾ ਕੋਈ ਕਮੀ ਰਹਿ ਜੇ।
ਚੱਲ ਪੁੱਤ, ਭੁਜੀਆ ਲਿਆ ਦਿੰਦੀ ਹੈਗੀ।
ਚੱਲ ਲਿਆਓ ਕੁਛ ਤਾਂ ਹੋਰ, ਸੁੱਕੀ ਮੱਥੇ ਮਾਰਤੀ।
ਤੁਹਾਨੂੰ ਆਏ ਨਹੀਂ ਆਉਂਦਾ ਜੀ ਵੀ ਮੇਰਾ ਭਰਾ ਘਰੇ ਨਹੀਂ, ਬੁੜੀਆਂ ਵਿਚਾਰੀਆਂ ਫਿਰਦੀਆਂ, ਨਿੱਕੇ ਨਿੱਕੇ ਜਵਾਕ ਫਿਰਦੇ ਨੇ, ਤੁਹਾਡੀ ਸੇਵਾ 'ਚ ਲੱਗੇ ਪਏ ਨੇ ਸਾਰਾ ਟੱਬਰ। ਹਜੇ ਤੁਸੀਂ ਉਹ ਕਰਦੇ ਹੋ, ਘੋਚਾ ਕੱਢਦੇ ਹੋਗੇ।
ਨਹੀਂ ਨਹੀਂ, ਤਾਂ ਤੇਰਾ ਦਿਮਾਗ ਹੀ ਖਰਾਬ ਕਰ ਦੂਗਾ ਇਹ, ਤੇ ਤੂੰ ਵੀ ਨਾਲ ਹੀ ਪੈਗ ਲਾ ਲਿਆ ਕਰਨਾ, ਉਹ ਜੀ ਤੂੰ ਹੋ ਜਾਏਂਗੀ।
ਕੀ ਕਰਾਂ ਭੈਣੇ, ਮੇਰਾ ਤਾਂ ਆਪ ਹੀ ਦਿਮਾਗ ਹੈ ਜਦੋਂ ਮੇਰੇ ਰੱਬ ਨੇ ਕਰਮ ਮਾੜੇ ਕੀਤੇ।
ਬੀਬੀ, ਇਹ ਪਾਣੀ ਲੈ ਕੇ ਦੇਈ।
ਆ ਦੇਖ ਲੈ, ਸ਼ਰਮ ਨਹੀਂ ਆਉਂਦੀ ਆ, ਉਹੀ ਗੱਲ ਆ, ਆਪਦੀ ਸੱਸ ਨੂੰ ਮੂਹਰੇ ਲਾਈ ਫਿਰਦਾ ਵੀ ਲਿਆ ਦੇ ਬੈਠੇ ਸਾਰਾ।
ਪਾਣੀ ਲੈ ਕੇ ਦੋ, ਪਾਣੀ।
ਆ ਲੈ।
ਇਹਦੀ ਕਿੱਡੀ ਬੇਇੱਜ਼ਤੀ ਹੁੰਦੀ ਐ ਇਸ ਗੱਲ ਤੇ ਜਦੋਂ ਆ ਕੇ ਜਵਾਈ ਭਾਈ ਆਏ ਕਰੇ। ਭਾਜੀਆਂ ਦਾ ਕੋਰਾ ਪਤਾ ਨਹੀਂ ਲੱਗਦਾ, ਖੁਸ਼ ਖੁਸ਼ ਹੋ ਕੇ ਸਾਰੇ ਰੱਖਦੇ ਆ ਉਹਨਾਂ ਨੂੰ।
ਕੋਈ ਨਹੀਂ ਦੀ।
ਉਹ ਤਾਂ ਭੈਣੇ ਚਟਨੀ ਨਾਲ ਰੋਟੀ ਖਾ ਕੇ ਭੱਜ ਗਿਆ। ਮੈਨੂੰ ਮੈਂ ਕਿਹਾ ਮੈਂ ਤਾਂ ਚਾਰ ਦਿਨ ਰਹੂੰਗੀ, ਮੈਂ ਕਿਹਾ ਤੇ ਚਟਨੀ ਨਾਲ ਰੋਟੀ ਖਾ ਕੇ ਉੱਠ ਗਿਆ ਤਾਂ ਭੈਣੇ।
ਤਾਂਹੀਓ ਤੁਹਾਨੂੰ ਭੈਣੇ ਗੱਲਾਂ ਆਉਂਦੀਆਂ ਨੇ, ਕਿਉਂ ਤੁਸੀਂ ਆਪਦੇ ਘਰੇ ਸੌਖੇ ਹੋ।
ਭੈਣੇ ਮੇਰੇ ਬੰਦੇ ਦਾ ਚਟਨੀ ਨਾਲ ਰੋਟੀ ਖਾ ਕੇ ਵਗ ਗਿਆ, ਜ਼ਮੀਨ ਨਹੀਂ ਪਤਾ ਲੱਗਦਾ ਉਹਦਾ ਤਾਂ ਇਹਦਾ ਭਾਬੀ ਉਦੋਂ ਨਹੀਂ ਸੁਣਾਉਂਦੀ ਥੱਕਦੀ, ਮਾਂ ਉਦੋਂ ਨਹੀਂ ਸੁਣਾਉਂਦੀ ਥੱਕਦੀ, ਇਹੋ ਜਿਹੇ ਜਲੂਸ ਤੋਂ ਵੀ ਨਹੀਂ ਪੜਦਾ।
ਫਿਰ ਮੇਰੇ ਕਰਮ ਮਾੜੇ ਨੇ ਵੀਰੇ, ਚੱਲਣੀਆਂ ਤਾਂ ਮੈਨੂੰ ਪੈਂਦੀਆਂ ਜਦੋਂ ਮੇਰਾ ਬੰਦਾ ਜਲੂਸ ਕੱਢਦਾ।
ਕੋਈ ਨਹੀਂ ਫਿਰ ਐ ਕਹਿੰਦੇ ਹੋ ਤੂੰ ਐ ਦਿਲ ਤਾਂ ਨਾ ਤੋੜੋ ਅਗਲੇ ਦਾ।
ਕੀ ਕਰਾਂ ਭਾਬੀ, ਮੇਰੇ ਕਰਮਾਂ 'ਚ ਲਿਖਤਾ ਇਹ ਜਾਂ ਮੇਲ ਮਰਾਤਾ ਰੱਬ ਨੇ।
ਜਿਹੋ ਜਿਹਾ ਕੁਛ ਹੈਗਾ। ਕੋਈ ਨਹੀਂ, ਕੋਈ
ਭਾਬੀ ਮੈਂ ਤਾਂ ਇਹ ਕਹਿੰਦੀ ਹਾਂ, ਮੈਂ ਕਿਹਾ ਨਾਲ ਹੀ ਪੈਗ ਲਾ ਲਿਆ ਕਰੂੰਗੀ, ਇੱਕੋ ਜਿਹੇ ਹੋ ਜਾਣਗੇ। ਜੀਜੇ ਨਾਲ ਹੀ ਮੇਰੀ ਭੈਣ ਨੂੰ ਲਵਾ ਲਾ ਇੱਕ ਪੈਗ, ਇੱਕੋ ਜਿਹੇ ਹੋ ਜਾਣਗੇ।
ਹੂੰ। ਸਾਲੀ ਨਾਲ ਲਾ ਲੈ।
ਨਾ ਭੈਣੇ ਮੇਰੇ ਤੇ ਬੰਦਾ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦੀ।
ਚਲ ਕੋਈ ਨਾ ਵੀਰੇ, ਮੈਨੂੰ ਤਾਂ ਸੁਣਨੀਆਂ ਹੀ ਪੈਣਗੀਆਂ। ਜੇ ਇਹ ਕਿਸੇ ਕੰਮ ਦੇ ਹੁੰਦੇ ਮੈਨੂੰ ਵੀ ਸਾਰੇ ਪੁੱਛ-ਪੁੱਛ ਕਰਦੇ। ਜੇ ਆ ਕੇ ਹਾਂ ਹੀ ਕਰਦਾ, ਮੇਰੀ ਬੇਇੱਜ਼ਤੀ ਕਰਾਉਂਦਾ, ਤਾਂ ਹੀ ਮੈਂ ਸੁਣਦੀ ਐ।
ਬੇਇੱਜ਼ਤੀ ਕਰਨ ਨੂੰ ਜੀ ਨਹੀਂ ਕਰਦਾ, ਤੂੰ ਤਾਂ ਮੇਰੀ ਭੈਣ ਹੈ, ਨਾਲ ਦੀ ਜੰਮੀ ਹੈ, ਮੈਂ ਤਾਂ ਊਂ ਗੱਲ ਕਰਦੀ ਹਾਂ ਭੈਣੇ ਦੇਖ।
ਇਹਨੂੰ ਆਪ ਨੂੰ ਕਿਹੜਾ ਸਾਰੀਆਂ ਗੱਲਾਂ ਸੁਣਦੀਆਂ ਨਹੀਂ। ਜੇ ਸਿਆਣਪ ਵਰਤਣੀ ਹੋਵੇ ਵੀ ਚੱਲ ਪਿੰਡ ਜਿਹੜਾ ਕੁਛ ਕਰਦੇ ਠੀਕ ਹੈ, ਇੱਥੇ ਆ ਕੇ ਤਾਂ ਮੇਰਾ ਨਾਂ ਜਲੂਸ ਕਢਾ।
ਅਗਲਾ ਇੱਕ ਦਿਨ ਇਹਦਾ ਨਾ ਇਹੋ ਜਿਹਾ ਚੱਜ ਨਾਲ ਮਾਣ ਤਾਣ ਕਰੂਗਾ, ਜੇ ਤੁਹਾਨੂੰ ਦੇਖਦੀ ਰਹੋ।
ਚਲ ਕੋਈ ਨਾ ਵੀਰੇ, ਜਿਹੇ ਜਿਹੀਆਂ ਹਰਕਤਾਂ ਕਰਾ ਲੈਂਦਾ ਫਿਰ ਅਗਲਾ ਮੰਨਦਾ। ਕੀ ਕਰਾਂ, ਮੇਰਾ ਤਾਂ ਹੁਣ ਕੋਈ ਕਸੂਰ ਵੀ ਨਹੀਂ।
ਮੇਰੇ ਤਾਂ ਆਪਦੀ ਸਲਾਹ ਕਰਦੀ ਸੀ, ਇਹਦਾ ਮਾਣ ਤਾਣ ਮੈਂ ਹੀ ਕਰਦਾ, ਮੇਰੇ ਥਾਂ ਸਿਰ ਲੱਗਦਾ ਗੱਲ ਕਰਨੀ ਤਾਂ ਭਾਬੀ ਰੋਕ ਦਿੰਦੀ ਹੈ।
ਚਲ ਕੋਈ ਨਾ ਵੀਰੇ, ਦੇਖ ਲਓ ਜੇ ਜਿਹਾ ਮਾਨ ਤਾਨ ਕਰਾਉਂਦਾ ਫਿਰ ਕਰੂੰਗੀ।
ਕਰਨਾ ਤਾਂ ਪਊਗਾ ਇੱਕ ਦਿਨ ਵੀਰੇ।
ਖਾਣਾ ਕਦੋਂ ਕੁ ਖਾਓਗੇ ਜੀ?
ਇਹਨੂੰ ਬੜਾ ਪਤਾ ਲੱਗਦਾ, ਡੁੰਨ ਤਾਂ ਹੋ ਗਿਆ, ਪੀ ਕੇ ਡੁੰਨ ਹੋਇਆ ਪਿਆ, ਕੁਛ ਮਰਜ਼ੀ ਕਹੀ ਚੱਲੋ, ਇਹਨੂੰ ਨੀ ਪਤਾ ਲੱਗਦਾ। ਭਾਬੀ ਇੱਥੇ ਚਟਨੀ ਲਿਆ ਲਿਆ, ਰਾਤ ਵਾਲੀ ਦਾਲ ਲਿਆ ਕੇ ਮੂਹਰੇ ਧਰ ਦੇ, ਕਹਿ ਦਿਆ ਕਿ ਬਣਾਤਾ ਸੀ।
ਖਾਣਾ ਕਦੋਂ ਕੁ ਖਾਣਾ ਹੈਗਾ ਤੁਸੀਂ?
ਹਾਂ।
ਖਾਣਾ ਰੋਟੀ ਕਦੋਂ ਕੁ ਖਾਓਗੇ?
ਕੋਈ ਨੀ, ਦੱਸ ਦੂੰਗਾ ਜੋ ਖਾਣਾ।
ਪੈ ਜਾ ਜੀਜੇ ਜੀ, ਪੈ ਜਾ, ਪੈ ਜਾ, ਬਹੁਤ ਸਿਆਣਾ, ਪੈ ਜਾ, ਪੈ ਜਾ, ਪੈ ਜਾ।
ਲੈ ਜੂਗਾ ਮੈਂ।
ਪੈ ਜਾ, ਪੈ ਜੀ ਜਾਊਂਗਾ, ਕਹਿ ਨੀ ਜਾਂਦਾ, ਪੈ ਜਾ, ਤੰਗੂ ਇਹ ਖਾਧੀ ਹੈ ਫੁਲਕੇ ਨੇ ਤਾਂ।
ਖਾਣਾ ਪੀਣਾ।
ਪੈ ਜਾ ਜੀਜੇ ਜੀ, ਆਪਾਂ ਗੱਲਾਂ ਕਰੀਏ। ਆ ਜਾਓ, ਪੈ ਜਾਓ, ਇੱਥੇ ਪੈ ਜਾਓ, ਦੇਖੀ ਪੈ ਜਾ, ਪੈ ਜਾ, ਪੈ ਜਾ, ਲੈ ਪੈ ਜੀਜਾ ਜੀ ਪੈ ਜਾਓ, ਪੈ ਜਾਓ, ਇੱਧਰ ਹੋ ਕੇ ਪੈ ਜਾਓ।
ਹਾਏ ਪੁੱਤ, ਡਿੱਗ ਜਾਏਗਾ ਤੂੰ।
ਓਏ ਮੈਨੂੰ ਚੜੀ ਨਹੀਂ ਹੈਗੀ, ਭਰਾਇਓ ਆਪੀ ਪੈ ਜਾਊ ਮੈਂ। ਅੱਛਾ।
ਭਾਬੀ ਬੱਸ ਕਰ ਦਿਓ ਤੁਸੀਂ, ਨਾ ਇਹਨੂੰ ਬੁਲਾਓ ਹੁਣ। ਆਪੇ ਡੱਫ ਕੇ ਝੁਲਸ ਕੇ ਜਦੋਂ ਬੱਬਰ ਭਰ ਗਿਆ ਨਾ, ਉਦੋਂ ਆਪੇ ਪੈ ਜੂਗਾ। ਪੁੱਛ ਪੁੱਛ ਕਰਨ ਦੀ ਲੋੜ ਨਹੀਂ।
ਤੁਸੀਂ ਦੱਸ ਦੀ ਕਦੋਂ ਖਾਣਾ ਖਾਣਾ।
ਕੋਈ ਨਾ, ਮੈਂ ਤਾਂ ਜੀ ਅੱਕਿਆ ਪਿਆ, ਮੇਰਾ ਤਾਂ ਜੀ ਕਰਦਾ ਆਹੀ ਬੋਤਲ ਨਾ ਤੇ ਸਿਰ ਚ ਮਧਾ ਦਾਂ, ਪਰ ਮੇਰੀ ਬੱਸ ਨਹੀਂ ਚੱਲਦੀ।
ਕਰਦਾ ਕਿਉਂ ਰੌਲਾ ਪਿਆ?
ਹੋਰ ਕਰਾ ਦੇ ਮੇਰੀ ਬੇਇੱਜ਼ਤੀ ਜੇ ਕੋਈ ਕਸਰ ਹੈ। ਵੀਹ ਵਾਰੀ ਕਿਹਾ ਵੀ ਆਪਦੇ ਘਰੇ ਝੁਲਸ ਲਿਆ ਕਰ, ਜਿੱਥੇ ਜਾਂਦਾ ਮੇਰੀ ਪੱਟੀ ਮੇਸ ਕਰਾ ਕੇ ਆਉਂਦਾ। ਆ ਬੱਚੇ ਬੈਠੇ ਨੇ ਕੋਲੇ, ਕੀ ਜਲੂਸ ਕਢਾਇਆ ਮੇਰਾ, ਪਤਾ ਲੱਗਦਾ ਕਾਸੇ ਦਾ ਹੁਣ?
ਰੋਟੀ ਲੈ ਓਏ।
ਪੈ ਜਾ ਜੀਜਾ, ਪੈ ਜਾ।
ਇਹਦੀ ਬੱਸ ਕਰਦੇ, ਛੇੜੋ ਨਾ।
ਪੈ ਜਾ।
ਛੇੜਨਾ ਪੈਣਾ, ਜੇ ਤੈਨੂੰ ਮਾੜਾ ਚੰਗਾ ਬੋਲ ਪਿਆ ਫੇਰ ਕਹੇਂਗੀ, ਗੁੱਸਾ ਕਰੇਂਗੀ, ਐਂ ਡਿੱਗੂਗਾ ਤਾਂ ਹੁਣ ਝੁਲਸ ਕੇ।
ਇਹ ਕਿਹੜਾ ਰੋਟੀਆਂ ਖਾਊਗਾ?
ਮੇਰਾ ਜਲੂਸ ਕਢਾਉਣ ਆਇਆ ਬਸ। ਵੀਹ ਵਾਰੀ ਕਿਹਾ ਵੀ ਉੱਥੇ ਡੱਫ ਲਿਆ ਕਰ, ਜਿਹੜਾ ਰਿਸ਼ਤੇਦਾਰੀਆਂ 'ਚ ਕੋਈ ਕਸਰ ਰਹਿ ਜਾਂਦੀ ਹੈ।
ਟਿਕ ਜਾ।
ਠੀਕ ਜਾ, ਤੈਨੂੰ ਤਾਂ ਨਹੀਂ ਸੁਰਤ ਹੈਗੀ, ਮੇਰੇ ਮੈਨੂੰ ਤਾਂ ਬੇਸ਼ਰਮੀ ਆਉਂਦੀ ਐ। ਸਿਰ 'ਚ ਭਾਲਾ ਆਪਦੇ ਕਿੱਥੋਂ ਤਾਂ ਪਾਇਆ, ਜਮਾਂ ਨੀ ਜੀ ਕਰਦਾ ਵੀ ਇਹਨੂੰ ਮੈਂ ਉਰੇ ਲਿਆਵਾਂ, ਲਿਆਉਂਗੀ ਇੱਕ ਮਜਬੂਰੀ 'ਚ ਨਾਲ ਤੁਰ ਪੈਂਦਾ ਉਦੋਂ ਮੇਰੀ।
ਚੱਲ ਪਿੰਡ ਚੱਲੀਏ, ਬੇਇੱਜ਼ਤੀ ਕਰਾ ਰੱਖੇ ਤੇ।
ਹਾਂ, ਪਿੰਡ ਜਾਣ ਜੋਗਰਾ ਤਾਂ ਹੈਗਾ ਨਾ ਨਾਲੇ।
ਚੱਲ ਪਿੰਡ ਚੱਲ ਫਿਰ ਤੇ ਬੇਇੱਜ਼ਤੀ ਕਰਾ ਰੱਖੀ।
ਚੱਲ ਪਿੰਡ ਤੁਰਿਆ ਤਾਂ ਜਾਂਦਾ ਨਹੀਂ, ਕਿਵੇਂ ਡਿੱਗਦਾ ਫਿਰਦਾ ਹੈ। ਜਲੂਸ ਕਢਾਏਗਾ, ਬਹਿ ਜਾ ਉੱਥੇ। ਵਗ ਗਿਆ ਪਿੰਡ।
ਆਈ ਭੈਣੀ।
ਭਾਬੀ ਗਾਣੀ ਮਾੜਾ ਜਾ ਕੀ ਕਰੇ ਅਗਲਾ, ਲੈ ਖੜੇ ਹੋ ਤੇ ਬੈੱਡ ਤੇ ਪੈ ਜੂ।
ਪਿੰਡ ਚੱਲੀਏ।
ਕਰਦੇ ਆ, ਗੱਡੀ ਮੰਗਵਾਈ ਹੈ ਉਹਦੇ ਤੇ।
ਭੈਣ ਮਨ ਕਿਹਾ ਕਰਾਈ ਮਾੜਾ ਜਿਹਾ ਮੇਰੇ ਨਾਲ।
ਆ ਡਰਾਮੇ ਜੇ ਮਾਰਿਆ ਇਹ ਜਿਹੜੀ ਉਮਰ ਇਹਨੂੰ ਜਿਵੇਂ ਤੁਸੀਂ ਸੇਵਾ ਕਰਦੇ ਹੋ ਨਾ, ਭਰਾ ਮੇਰਾ ਘਰੇ ਨਹੀਂ ਹੈਗਾ, ਇਹ ਜ਼ਿਆਦਾ ਹੀ ਚੰਬੜਾ ਭਾਜੀ।
ਪੈ ਜਾ ਹੁਣ ਟੀਕੇ, ਹੋਰ ਬੇਇੱਜ਼ਤੀ ਕਰਾਉਣ ਨੂੰ ਫਿਰਦਾ ਹੈ।
ਉਹ ਦੱਸ ਤੇਰੀ ਕਰਾਂ, ਹਜੇ ਮਾਨ ਤਾਂ ਨੀ ਘੱਟ ਰਹਿ ਗਿਆ ਤਾਂ ਪਾ ਮਾਰੇ ਨੇ।
ਚੱਲ ਚੱਲੀਏ।
ਹਾਂ ਚੱਲ ਚੱਲੀਏ, ਰਾਤ ਨਾਲ ਮੈਨੂੰ ਡੇਗ ਤਾਂ ਲੈ ਕੇ ਜਾਈ ਰਾਹਾਂ 'ਚ। ਵੀਹ ਵਾਰੀ ਕਿਹਾ ਸੀ ਵੀ ਤੂੰ ਰਹਿਣ ਦੇ ਰਹਿਣ ਦੇ, ਭੈਣ ਭਾਈ ਮੰਗੂ ਆ ਜਾ ਕਰ।
ਜਸ਼ਨ, ਆ ਗਾਲ ਦੇ ਦੇ ਉੱਤੇ ਕੱਪੜਾ ਪੈ ਜੂਗਾ।
ਪੈਣ ਦੇ ਨੀ ਇਹਨੂੰ ਭੁੱਖੇ ਨੂੰ, ਭਾਬੀ ਵਰਗਿਆਂ ਨੂੰ ਕਹਦੇ ਕਿ ਲੋੜ ਨਹੀਂ ਰੋਟੀਆਂ ਦੀ।
ਉਹ ਰੋਟੀ ਦੇ ਦੋ ਭਰਾ ਮੈਨੂੰ।
ਦੇ ਦੇ ਰੋਟੀਆਂ, ਖਾਣ ਜੋਗਰਾ ਹੈਗਾ।
ਜਾਣੀ ਹਜੇ ਹੁਣ ਇੰਨੀਆਂ ਤਾਂ ਰੋਟੀਆਂ ਖਾਧੀਆਂ, ਹਜੇ ਵੀ ਭੁੱਖ ਲੱਗੀ ਪਈ ਐ। ਜਦੋਂ ਦਾ ਆਇਆ
ਪੈ ਜਾ ਹੁਣ ਠੀਕ ਕੇ, ਚੁੱਪ ਕਰਕੇ ਪੈ ਜਾ, ਜਲੂਸ ਕਢਾ ਕੇ ਰੱਖਦਾ ਮੇਰਾ।
ਕਹਿੰਦੇ ਮੇਰੀ ਥਾਰ ਗੱਡੀ, ਮੈਨੂੰ ਦੋ ਗੱਡੀਆਂ ਬਿਨਾਂ ਨਹੀਂ ਸਰਦਾ। ਗੱਡੀ ਫੁੱਲੀ ਬਣੀ ਰੱਖੀ ਸੀ ਤੂੰ, ਕਿੰਨੀ ਸੋਹਣੀ ਚੱਲਦੀ ਸੀ ਗੱਡੀ।
ਮੈਂ ਨਹੀਂ ਰਹਿੰਦਾ ਇੱਥੇ, ਪਿੰਡ ਚੱਲੀਏ।
ਰਹਿੰਦਾ ਹੀ ਮੁੜ ਕੇ ਮੈਂ ਤੇਰੇ ਨਾਲ ਇੱਥੇ ਆ ਗਈ ਤਾਂ ਮੈਨੂੰ ਕਹਿਦੀ ਮੇਰਾ ਜਲੂਸ ਕਢਾਤਾ, ਮੇਰੀ ਪੱਟੀ ਮੇਸ ਕਰਾ ਦਿੰਦਾ ਜਿੱਥੇ ਜਾਂਦਾ। ਕਦੇ ਨਹੀਂ ਲੈ ਕੇ ਆਉਂਦੀ ਮੈਂ ਮੁੜ ਕੇ ਤੈਨੂੰ ਇੱਥੇ, ਬੋਲਣ ਜੋਗਰੀ ਨਹੀਂ ਛੱਡਿਆ ਮੈਨੂੰ। ਅਗਲਾ ਕਹਿ ਦਿੰਦਾ ਪਤਾ ਨਹੀਂ ਕੁੜੀ ਨਹੀਂ ਸਮਝਾ ਕੇ ਲਿਆਉਂਦੀ। ਕੀ ਦੱਸਾਂ ਕਿਸੇ ਨੂੰ ਮੈਂ ਕਿੰਨੀ ਕੁ ਔਖੀ ਆ।
ਤੇਰੇ ਤਾਂ ਕੀ ਸਾਰਿਆ ਐਸੇ ਦੀ ਕਰਤੂਤ ਹੈ ਜੀ, ਜਿਹੋ ਜਿਹਾ ਕਰਤੂਤ ਦਾ ਮਾਲਕ ਸੀ ਉਹ ਜੀ ਹੋ ਗਈ। ਇਹਨੂੰ ਮੈਂ ਵੀਹ ਵਾਰੀ ਕਹਤਾ ਜਦੋਂ ਦੀ ਆਈ ਹਾਂ ਵੀ ਤੇਰਾ ਮਾਣ ਤਾਣ ਕਰਾਂਗੇ ਕਰਾਂਗੇ, ਕਰਾ ਕੇ ਸੌਂ ਗਿਆ ਨਾ ਸੁਸਰੀ ਵਾਂਗੂ। ਆ ਜਾ ਆਪਾਂ ਰੋਟੀ
ਇਹ ਤਾਂ ਸੌਂ ਗਿਆ, ਮੇਰਾ ਤਾਂ ਢਿੱਡ ਮੱਚਦਾ ਗਾ ਵੀ ਮੇਰੀ ਭੋਰਾ ਇੱਜ਼ਤ ਨਹੀਂ।
ਚੱਲ ਕੋਈ ਨਹੀਂ, ਤੇਰੀ ਤਾਂ ਉਨੀ ਇੱਜ਼ਤ ਹੈ, ਤੂੰ ਤਾਂ ਮੇਰੀ ਭੈਣ ਹੈ, ਮਾਂ ਜਾਈ। ਇਹਦਾ ਕੀ ਹੈ, ਇਹੋ ਜਿਹੀ ਹੁੰਦੇ ਨੇ ਜਿਹੋ ਜਿਹੀ ਕਰਤੂਤ ਦੇ ਮਾਲਕ ਹੁੰਦੇ ਉਨੀ ਕੀ ਇੱਜ਼ਤ ਕਰਾ ਕੇ
ਕਾਹਨੂੰ ਕਿਸੇ ਨੂੰ ਟੱਕਰਿਆ ਇਹੋ ਜਿਹਾ ਬੰਦਾ।
ਉਹ ਜੀ ਕਰਾ ਕੇ ਪੈ ਜਾਂਦੇ। ਆ ਜਾ ਮੰਮੀ, ਆ
ਅਗਲਾ ਕਹਿ ਦਿੰਦਾ ਪਤਾ ਨਹੀਂ ਵੀ ਇਹ ਨਹੀਂ ਸਮਝਾਉਂਦੀ।
ਚੁੱਪ ਕਰ, ਤੇਰੇ ਤਾਂ ਕੀ ਸਾਰੇ ਦੀ ਗੱਲ ਹੈ। ਇਹਨੂੰ ਜਸ਼ਨ ਨੂੰ ਰੋਟੀ ਖਵਾ।
ਮੇਰੇ ਵੇਲੇ ਵੀ ਮਾਂ ਦੇਖ ਲੈਂਦੀ ਤੇ ਇਹੋ ਜਿਹਾ ਭੈਣ ਵੇਲੇ ਥਾਂ ਦੇਖਿਆ ਸੀ। ਮੇਰੇ ਨਾਲ ਤੇਰਾ ਕਾਹਦਾ ਵੈਰ ਸੀ?
ਕਰਮ ਹੁੰਦੇ ਆ ਪੁੱਤ।
ਕਰਮ ਹੁੰਦੇ ਨੇ। ਤੁਸੀਂ ਇੱਕ ਦਿਨ ਝੱਕ ਗਏ ਮੈਨੂੰ, ਦੇਖੋ ਮੈਂ ਕਿਵੇਂ ਟਾਈਮ ਕੱਢਦੀ ਆ। ਦੇਖ ਲਿਆ ਨਾ ਹਾਲ ਤੁਸੀਂ।
ਕੋਈ ਨੀ, ਕੋਈ ਨੀ। ਤੂੰ ਨਾ ਮਨ ਔਖਾ ਕਰ, ਕੋਈ ਨੀ, ਛੇਤੀ ਹੋ ਗਈ।
ਲੋੜ ਨਹੀਂ ਇਹਨੂੰ ਰੋਟੀਆਂ ਫੜਾਉਣ ਦੀ।
ਆਪਾਂ ਖਾਂਦੇ ਹੀ
ਰੋਟੀ ਲੈ ਕੇ ਦਿੱਤੀ, ਹਲੇ ਰੋਟੀ ਦੀ ਇਹਨੂੰ ਲੋੜ ਹੈ? ਮੈਨੂੰ ਤਾਂ ਲੱਗਦਾ ਨਹੀਂ ਮਾਂ ਇਹਨੂੰ ਕੋਈ ਰੋਟੀ ਦੀ ਲੋੜ ਹੋਊਗੀ। ਰੋਟੀਆਂ ਤਾਂ ਇਹ ਇੰਨੀਆਂ ਖਾ ਕੇ ਹਟਿਆ।
ਆਉਂਦੇ ਆ।
ਬਸ ਰਹਿਣ ਦੇ, ਪਿਆਰ ਰਹਿਣ ਦੇ, ਤੁਸੀਂ ਇਹਨੂੰ ਸਿਰ ਚੜਾਇਆਗਾ। ਆ ਜਾ ਇੱਧਰ।
ਨਹੀਂ ਪੁੱਤ, ਮੱਛਰ
ਆ ਜਾ, ਆ ਜਾ, ਲੜੂ ਇਹਨੂੰ ਮੱਛਰ ਦੀ ਬੜੀ ਸੁੱਖ ਆ।
ਮਾੜਾ ਉਹ ਕਰਦੀ ਏ, ਮੱਛਰ ਮੁੱਛਰ ਨਾ ਲੜ ਜੇ।
ਮੰਮੀ ਆ ਜਾ ਇੱਧਰ, ਮੈਂ ਤੈਨੂੰ ਕਿਹਾ ਇਸ ਬੰਦੇ ਤੋਂ ਮੇਰਾ ਜੀ ਅੱਕਿਆ ਪਿਆ। ਆ ਜਾ, ਰਹਿਣ ਦੇ ਕੱਪੜੇ ਦੇ।
ਮਾੜਾ ਜਿਹਾ ਮੱਛਰ ਲੜ ਜੂਗਾ।
ਇਹਨੂੰ ਤਾਂ ਸੱਪ ਲੜੇ ਦਾ ਨਾ ਪਤਾ ਲੱਗੇ।
ਆ ਜਾ ਮੰਮੀ, ਰਹਿਣ ਦੇ।
ਤੂੰ ਮੱਛਰ ਦੀਆਂ ਗੱਲਾਂ ਕਰਦੀ
ਆਂ। ਬੜੀਆਂ ਮਾਂ ਤਾਂ ਆਉਂਦੀ ਇਹ ਮਾਂ ਤਾਂ ਜਾਣਦੇ।
ਜਿਹੋ ਜਿਹਾ ਮਾਨ ਤਾਨ ਭਾਲਦਾ ਸੀ ਕਰਵਾ ਲਿਆ, ਹਟਦਾ ਹੀ ਨਹੀਂ ਆ। ਕਹੂ ਵੀ ਮੇਰੀ ਪ੍ਰਾਹੁਣੇ ਦੀ ਇੱਜ਼ਤ ਹੋਵੇ, ਇੱਜ਼ਤ ਹੋਵੇ। ਇੱਜ਼ਤ ਤਾਂ ਉਹ ਕਰਾਉਂਦਾ ਹੁੰਦਾ ਜਿਹੜਾ ਇੱਜ਼ਤ ਦੇ ਲਾਇਕ ਹੋਵੇ।
ਆਏ ਭੈਣੇ, ਤੂੰ ਗੁੱਸਾ ਨਾ ਕਰੀ। ਇਹ ਹੁਣ ਆਈ ਵੀ ਜਾ ਕੇ ਫੁਕਰੀਆਂ ਮਾਰੂ ਵੀ ਮੈਂ ਸਾਰੀ ਕੋਸ਼ਿਸ਼ ਕਰਾਂ। ਇਹਨੂੰ ਫੁਕਰੀਆਂ ਮਾਰਨ ਦੀ ਆਦਤ ਹੈ ਨਾ, ਇਹ ਵੀ ਜਾ ਕੇ ਦੱਸ ਦੂਗਾ ਉੱਥੇ।
ਹੁਣ ਇਹਨੂੰ ਕੀ ਪਤਾ ਲੱਗਦਾ ਵੀ ਕੀ ਹੋਇਆ ਮੇਰੇ ਨਾਲ, ਤੜਕੇ ਨੂੰ ਭੁੱਲ ਜੂਗਾ। ਇਹ ਬੜਾ।
ਚੱਲ ਜਸ਼ਨ ਹੋ ਤਿਆਰ, ਚੱਲੀਏ।
ਦੀਦੀ ਜ- ਚੱਲਦੇ ਆਂ ਜੀ।
ਮੋਢੇ ਦੁਖਦੇ ਆ ਜੀਜਾ ਜੀ ਤੁਹਾਡੇ?
ਉਹ ਪਤਾ ਨਹੀਂ ਕੀ ਆਦਤ ਲੱਗੀ।
ਰਾਤ ਮਾਨ ਤਾਨ ਕੀਤਾ ਸੀ ਤੁਹਾਡਾ, ਫਿਰ ਜਮਾਈ ਭਾਈ ਦਾ ਮਾਨ ਤਾਨ ਕਰਨਾ ਪੈਂਦਾ ਨਾ।
ਆ ਲੈ ਲਓ।
ਮੈਂ ਤੁਹਾਨੂੰ ਆਖਿਆ ਸੀ ਵੀ ਮਾਨ ਤਾਨ ਤਾਂ ਤੁਹਾਡਾ ਕਰਾਂਗੀ, ਉਹ ਤਾਂ ਕਰਕੇ ਦੁਖਦੇ ਸੀ। ਤੇ ਨਾਲੇ ਐਂ ਕਹਿੰਦੀ ਸੀਗੀ ਵੀ ਚੱਲ ਪੀਣ ਵਾਲਾ ਬੰਦਾ ਪੀ ਲੈਂਦਾ ਵੀ ਸਰਦਾ ਨਹੀਂ ਹੈਗਾ। ਗੱਲ ਕਰ ਆਪਦੇ ਘਰੇ ਪੀ ਕੇ ਮੌਜਾਂ ਨਾਲ ਪੈ ਜੇ, ਰਿਸ਼ਤੇਦਾਰੀਆਂ 'ਚ ਨਹੀਂ ਜਾ ਕੇ ਜਲੂਸ ਕੱਢਦੇ ਹੁੰਦੇ, ਭਾਵੇਂ ਸਹੁਰਿਆਂ ਦੇ ਘਰੇ ਹੀ ਹੋਵੇ, ਔਖਾ ਹੋ ਜਾਂਦਾ।
ਮੈਂ ਕੀ ਕੀਤਾ?
ਤੁਸੀਂ ਤਾਂ ਕੁਛ ਵੀ ਨਹੀਂ ਕੀਤਾ। ਕੁਛ ਨਹੀਂ ਕਰਿਆ ਭੈਣੇ ਨੇ ਤਾਂ ਵਿਚਾਰੇ ਨੇ।
ਹਾਂ, ਮੈਂ ਕੀ ਕੀਤਾ?
ਹਾਂ, ਇਹ ਤਾਂ ਬਾਹਲਾ ਸ਼ਰੀਫ ਬੰਦਾ ਵਿਚਾਰਾ।
ਮੈਨੂੰ ਕੀ ਪਤਾ ਨਹੀਂ
ਹਾਂ, ਇਹਦੇ ਵਰਗਾ ਕੌਣ ਬਣ ਜੂ ਦੁਨੀਆ ਤੇ? ਨਹੀਂ ਕੋਈ।
ਮੈਂ ਕੀ ਕਰਤਾ।
ਹਾਂ, ਨਾ ਤੁਸੀਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਉਹੀ ਮਜ਼ਾਕ ਕਰਦੀ ਸੀ।
ਜਿਹੜਾ ਕੁਛ ਕਰਿਆ ਇੰਨਾ ਨਹੀਂ ਕਰਿਆ।
ਨਾ ਮਜ਼ਾਕ ਕਰਦੀ ਅਸੀਂ ਤਾਂ ਕੁਛ, ਅਸੀਂ ਵੀ ਨਹੀਂ ਕੁਛ ਕੀਤਾ। ਅਸੀਂ ਕੀ ਕਰਤਾ? ਜਮਾਈ ਭਾਈ ਤੇ ਕਿਤੇ ਹੱਥ ਚੱਕਦੇ ਹੁੰਦੇ ਆ? ਕਰਤੀ ਗੱਲ।
ਚੱਲ ਚੱਲੀਏ, ਮੈਂ ਡਾਕਟਰ ਨੂੰ ਵੀ ਦਿਖਾ ਕੇ ਆਉਣਾ, ਮੋਢੇ 'ਚ ਪਤਾ ਨੀ ਕੀ ਹੋ ਗਿਆ।
ਹਮ, ਕੰਮ ਕਰਦੇ ਥੱਕ ਜਾਂਦੇ ਹੋ ਨਾ, ਤਾਂਹੀਓ ਮੋਢੇ ਦੁਖਦੇ ਨੇ।
ਚਲੋ।
ਇੱਥੇ ਆ ਕੇ ਕੰਮ ਬਾਹਲਾ ਹੀ ਕਰਦਾ ਹੈ।
ਹਮ, ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਅੱਜ ਤਾਂ ਜਿੰਨੇ ਦਿਨ ਰਹਿਣਾ ਹੈ ਰਹਿ ਪੋ, ਕਿੰਨਾ ਮਰਜ਼ੀ ਦੁਖੀ ਕਰ ਲਓ ਇਹਨਾਂ ਨੂੰ। ਗਾਹਾਂ ਨੂੰ ਜਾਂ ਤਾਂ ਮੈਂ ਹੀ ਨਹੀਂ ਆਉਂਦੀ ਜਾਂ ਫਿਰ ਮੈਂ ਇਕੱਲੀ ਆਉਂ, ਤੁਹਾਡੇ ਨਾਲ ਨਹੀਂ ਆਉਂਦੀ।
ਕਿਉਂ, ਤੂੰ ਕਿਉਂ ਨਹੀਂ ਆਉਂਦੀ?
ਮੈਂ ਕਾਹਤੋਂ ਨਹੀਂ ਆਉਂਦੀ? ਹਜੇ ਮੈਨੂੰ ਪੁੱਛਦੇ ਆ।
ਚੱਲ
ਮੇਰੇ ਤਾਂ ਆਨੇ ਭਰ ਜਿੰਨੀ ਇੱਜ਼ਤ ਨਹੀਂ ਤੁਸੀਂ ਰਹਿਣ ਦਿੱਤੀ, ਇੰਨਾ ਜਲੂਸ ਕਢਾਉਣੇ ਹੋ ਸਵੇਰ ਨੂੰ ਯਾਦ ਨਹੀਂ ਰਹਿੰਦਾ।
ਚੱਲ ਕੋਈ ਨਹੀਂ, ਅੱਗੇ ਤੋਂ ਨਹੀਂ ਆਇਆ ਕਰਦੇ, ਧਿਆਨ ਰੱਖੋ।
ਕਾਹਨੂੰ ਧਿਆਨ ਰਹਿੰਦਾ? ਦੇਖ ਕੇ ਬੋਤਲ ਅੰਦਰ ਕੀੜੇ ਅਮ, ਤੜਫਦੇ ਨੇ ਵੀ ਛੇਤੀ ਮੇਰੇ ਮੂੰਹ 'ਚ ਪੈ ਜੇ ਬੋਤਲ ਦੀ ਬੋਤਲ ਸਾਰੀ।
ਨਾ ਪੀ ਤਾਂ ਲਿਆ ਕਰਿਓ, ਅਸੀਂ ਐ ਨਹੀਂ ਕਹਿੰਦੇ। ਚੱਲ ਜਮਾਈ ਭਾਈ ਦਾ ਮਾਨ ਆਦਰ ਕਰਦੇ ਹੀ ਹੁੰਦੇ ਨੇ ਸਹੁਰੇ, ਜਿਹੜਾ ਕੋਈ ਖਾਂਦਾ ਪੀਂਦਾ ਉਹਦਾ ਤਾਂ ਜ਼ਰੂਰੀ ਹੈ। ਗੱਲ ਕਰ ਵੀ ਜਲੂਸ ਨਹੀਂ ਕੱਢਦੇ ਹੁੰਦੇ, ਨਾਲੇ ਤੁਹਾਡੀ ਬੇਇੱਜ਼ਤੀ ਹੁੰਦੀ ਹੈ, ਨਾਲੇ ਮੇਰੀ ਭੈਣ ਦੀ। ਮੇਰਾ ਢਿੱਡ ਮੱਚਦਾ ਮੇਰੀ ਭੈਣ ਕੰਨੀ ਤਾਂ ਤੁਹਾਨੂੰ ਤਾਂ ਨਹੀਂ ਪਤਾ ਲੱਗਦਾ।
ਤੁਹਾਨੂੰ ਕੀ ਪਤਾ ਦੀਦੀ, ਪਤਾ ਮੈਂ ਡਰਦੀ ਕਿਤੇ ਜਾਂਦੀ ਨਹੀਂ। ਹਰ ਇੱਕ ਥਾਂ ਤੇ ਐਂ ਕਹਿ ਦਿੰਦੀ ਆ ਵੀ ਚੱਲ ਮੈਂ ਤਾਂ ਜਾਂਦੀ ਹੀ ਨਹੀਂ, ਇਹ ਤਾਂ ਪੇਕੇ ਨੇ ਆਉਣਾ ਪੈਂਦਾ।
ਤੁਸੀਂ ਤੁਸੀਂ ਉਹਦੇ ਕੰਨੀ ਦੇਖ ਲਿਆ ਕਰੋ, ਭੋਲੇ ਬੰਦੇ ਕੰਨੀ ਦੇਖ ਲਿਆ, ਚਟਨੀ ਨਾਲ ਰੋਟੀ ਖਾ ਕੇ ਵਾਗੇ ਜੀਜਾ ਕਦੇ ਉਹਨੇ ਕੋਈ ਫੁਕਰੀ ਮਾਰੀ ਹੈ ਜਾਂ ਕੋਈ ਸੂਪ ਐ ਕੀਤੀ ਹੈ ਵੀ ਮੈਂ ਜਾਂ ਕੌਫੀ ਨਹੀਂ, ਮੈਨੂੰ ਕੌਫੀ ਲਿਆ ਕੇ ਦਿਓ, ਮੈਂ ਨਹੀਂ ਚਾਹ ਪੀਂਦਾ, ਜਾਂ ਮੈਂ ਕੁਰਸੀਆਂ ਤੇ ਮੰਜੇ ਤੇ ਬੈਠ ਕੇ ਚਾਹ ਪੀ ਕੇ ਚਟਨੀ ਨਾਲ ਰੋਟੀ ਖਾ ਕੇ ਤੁਰ ਗਿਆ। ਮੇਰੀ ਮਰਜ਼ੀ ਹੈ ਮੈਂ ਦਸ ਦਿਨ ਲਾਵਾਂ, ਮੇਰੀ ਮਰਜ਼ੀ ਹੈ ਮੈਂ ਚਾਰ ਦਿਨ। ਜਿੱਦੇ ਫੋਨ ਕਰਤਾ ਆ ਕੇ ਲੈ ਜਾਊਗਾ।
ਨਹੀਂ, ਉਹਦੀ ਇੱਜ਼ਤ ਵੀ ਸਾਰੇ ਕਰਦੇ ਨੇ ਭੈਣੇ, ਕਿੰਨਾ ਮੋਹ ਕਰਦੇ ਆ ਭਾਬੀ ਵਰਗੇ, ਮੰਮੀ ਵਰਗੇ ਬੱਚੇ, ਤੇ ਸਾਨੂੰ ਦੇਖ ਕੇ ਅਗਲੇ ਦੇ ਮੱਥੇ ਵੱਟ ਪੈ ਜਾਂਦਾ ਵੀ ਤੰਗ ਹੀ ਕਰੂ ਆ ਕੇ।
ਚੱਲ ਮੈਂ ਤਾਂ ਤੁਹਾਨੂੰ ਮਜ਼ਾਕ ਕਰ ਦਣੀ ਹੈ, ਕੋਈ ਗੱਲ ਨਹੀਂ। ਜਦੋਂ ਭਾਬੀ ਕਹਿੰਦੀ ਹੈ ਮੇਰਾ ਢਿੱਡ ਮੱਚਦਾ ਮੇਰੀ ਭੈਣ ਕੰਨੀ ਦੇਖ ਕੇ, ਆਖਰ ਨੂੰ ਮੇਰਾ ਵੀ ਤਾਂ ਤੁਹਾਡੇ ਨਾਲ ਕੋਈ ਰਿਸ਼ਤਾ ਹੀ ਹੈ, ਮੇਰੇ ਤੁਸੀਂ ਭਰਾਵਾਂ ਵਰਗੇ ਹੋ, ਜੀਜਾ ਵੀ ਤਾਂ ਭਰਾਵਾਂ ਵਰਗਾ ਹੀ ਹੁੰਦਾ ਗਾ। ਜੇ ਕੋਈ ਸਮਝੇ ਤਾਂ ਮੈਨੂੰ ਬਥੇਰਾ ਢਿੱਡ ਮੱਚਦਾ, ਮੇਰਾ ਦੁੱਖ ਬਥੇਰਾ ਹੁੰਦਾ।
ਚੱਲ ਭੈਣੇ ਕੋਈ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂ, ਅੱਗੇ ਤੋਂ ਨਹੀਂ ਆਇਆ।
ਹਾਂ, ਵੀਰ ਬਣ ਕੇ ਸਿਆਣਾ ਬਣ ਜਾ, ਚੰਗਾ।
ਨਾ ਕੋਈ ਨੀ।
ਗਾਹਾਂ ਨੂੰ ਜੇ ਤਾਂ ਭਾਬੀਆਂ ਵਾਂਗੂ ਐ ਵਧੀਆ ਸਿਆਣੇ ਬਣ ਕੇ ਆਉਣਾ ਤਾਂ ਜੀ ਸਦਕੇ ਆਓ, ਫਿਰ ਨਹੀਂ ਮੈਂ ਤਾਂ ਭਾਵੇਂ ਆਪ ਨਾ ਆਵਾਂ, ਪਰ ਮੈਂ ਤੁਹਾਡੇ ਨਾਲ ਨਹੀਂ ਆਉਂਦੀ। ਬਹੁਤ ਔਖੀ ਹੈ ਬੇਇੱਜ਼ਤੀ ਕਰਾਉਣੀ।
ਨਾ ਕੋਈ ਨਹੀਂ, ਅੱਗੇ ਤੋਂ ਨਹੀਂ ਆਪਾਂ ਐਂ ਕਰਦੇ।
ਸਾਨੂੰ ਤਾਂ ਪਤਾ ਨਹੀਂ ਲੱਗਦਾ, ਮੈਨੂੰ ਪਤਾ ਲੱਗਦਾ ਕਿੰਨੀ ਬੇਇੱਜ਼ਤੀ ਕਰਦਾ ਅਗਲਾ ਜਦੋਂ ਕੋਈ ਗੱਲ ਕਹਿੰਦਾ ਨਾ, ਐਂ ਲੱਗਦਾ ਕਿ ਵੀ ਮੈਂ ਕੀ ਕਰਨਾ ਹੋਣਾ ਸੀ।
ਕਹਾਂ ਭਾਬੀ ਵੀਰੇ ਆਦੇ ਪੇਕਿਆਂ ਨੂੰ ਦੱਸਦੀ ਹੂੰ, ਭਰਜਾਈ ਤੇ ਭਰਜਾਈ ਹੁੰਦੀ ਹੈ ਨਾ।
ਅਗਲਾ ਤਾਂ ਦੱਸੂਗਾ ਹੀ ਵੀਰੇ ਵੀ ਕਿੰਨਾ ਜਲੂਸ ਕੱਢਦੇ ਨੇ।
ਚੱਲ ਫਿਰ ਐਂ ਕਰ, ਤੂੰ ਰਹਿ ਚਾਰ ਪੰਜ ਦਿਨ ਜੇ ਲਾਉਣੇ ਨੇ ਹਨਾ, ਮੈਂ ਜਾਣਾ ਫਿਰ, ਭੈਣ ਹੈਗੀ ਆ, ਭੈਣ ਨੂੰ ਰਹਿ।
ਚੱਲ ਜੇ ਤੁਸੀਂ ਛੱਡ ਜਾਓਗੇ ਫਿਰ ਤਾਂ ਬਾਹਲੀ ਚੰਗੀ ਗੱਲ ਹੈ, ਮੇਰਾ ਵੀ ਜੀ ਕਰਦਾ ਵੀ ਭੈਣ ਰਹੀ ਹੈ, ਮੈਂ ਵੀ ਰਹਿ ਪਾਂ। ਮੈਂ ਤਾਂ ਤੁਹਾਡੇ ਕਰਕੇ ਜਾਣਾ ਪੈਂਦਾ।
ਨਾ ਚੱਲ ਕੋਈ ਨਹੀਂ, ਫੋਨ ਮਾਰਦੀ, ਮੈਂ ਲੈ ਜੂੰ ਤੇਰੇ ਤੇਰੇ ਜਵਾਕਾਂ ਨੂੰ ਆ ਕੇ ਬਾਅਦ ਚ।
ਠੀਕ ਹੈ ਜੀ, ਠੀਕ ਹੈ। ਲੈ ਜੇ ਹੁਣ ਆਏ ਸਿਆਣੇ ਹੋ ਜਾਣ ਫਿਰ ਮੈਨੂੰ ਵੀ ਐਂ ਹੋ ਜਾਏ ਵੀ ਚੱਲ ਮੇਰੀ ਵੀ ਜ਼ਿੰਦਗੀ ਵਧੀਆ।
ਚੱਲ ਚੰਗਾ ਭੈਣੇ, ਗਲਤੀ ਮਲਤੀ ਕੋਈ ਹੋ ਗਈ ਮਾਫ ਕਰ ਦੀ।
ਕੋਈ ਨਹੀਂ ਵੀਰੇ, ਕੋਈ ਨਹੀਂ, ਐਂ ਤਾਂ ਗਲਤੀਆਂ ਹੋ ਹੀ ਜਾਂਦੀਆਂ।
ਚੱਲ ਚੰਗਾ ਮਾਂ, ਜਾਨਾ ਫਿਰ ਮੈਂ ਹਨਾ, ਜਸ਼ਨ ਰਹੂਗੀ ਇੱਥੇ, ਕੋਈ ਗਲਤੀ ਮਲਤੀ ਹੋ ਗਈ ਨਾ ਮਾਫ ਕਰ ਦਿਓ ਮੈਨੂੰ। ਚੱਲ ਠੀਕ ਆ, ਮੈਂ ਫੋਨ ਮਾਰ ਦੂੰ ਜਸ਼ਨ, ਮੈਂ ਬਾਅਦ ਚ ਲੈ।
ਚੱਲ ਠੀਕ ਹੈ, ਚਲੋ ਜੀ।